ਪਰਚੇ ਡਰੇ, ਪਰਚੇ ਤੋਂ ਹੀ ਡਰ ਜਾਂਗੇ ਯਾਰ।
ਅਸੀਂ ਤਾਂ ਪਰਚਾ ਕਰਾਵਾਂਗੇ।
ਤੇ ਤੇ
ਨਹੀਂ ਬਿੱਲੇ, ਨਹੀਂ ਡਰਦੇ
ਸਾਡੇ ਵਰਗੇ ਸਾਨੂੰ ਡਰਾਉਣਗੇ ਯਾਰ ਇਹ?
ਤੈਨੂੰ ਐ ਤੁਰ
ਸਾਡੇ ਵਾਲਾ ਤਾਂ ਕੈਨੇਡਾ ਜਾਣ ਵਾਲਾ ਸਰਪੰਚ ਪੰਜ ਮਹੀਨਿਆਂ ਨੂੰ ਸਾਡੀ ਨੋਹ ਗਈ ਆ, ਸਾਡੇ ਵਾਲਾ ਚੜ ਜੂਗਾ ਪੰਜ
ਆ ਤਾਂ ਹੀ ਜਦੋਂ ਪਰਚਾ ਹੋ ਗਿਆ
ਪੁੱਤ
ਮਹੀਨਿਆਂ ਨੂੰ,
ਕੈਨੇਡਾ ਕੀ ਉਹ।
ਮੇਰਿਆ।
ਵਿੱਚੇ ਵਿੱਚ
ਅਸੀਂ ਤਾਂ ਅਮਰੀਕਾ ਵਾਲੇ ਵੱਜਾਂਗੇ ਤੇ ਇਹੋ ਜਿਹੇ ਮਲੰਗਾਂ ਨੂੰ ਅਸੀਂ ਥੁੱਕਦੇ
ਹਾਂ,
ਵਿੱਚੇ ਵਿੱਚੇ ਵਿੱਚੇ
ਵੀ ਨਹੀਂ।
ਇੱਕ ਐ ਕਰੀ ਫਿਰ,
ਇਹੋ ਜਿਹੀਆਂ ਤੂੜੀਆਂ ਚੋਰੀ
ਜਾਓਗੇ ਦੋਨੇ ਵਿੱਚੇ
ਜੇ ਤੂੰ ਡੱਬ ਵਾਲੀ
ਕਰਾਂਗੇ ਅਸੀਂ।
ਦੋਨੇ।
ਟੱਪ ਜਨਾ ਡੱਬ ਵਾਲੀ, ਤੂੰ ਅਮਰੀਕਾ ਦੀ ਗੱਲ ਕਰਦਾ ਦੋਨੇ ਨਾਲੇ
ਹਾਂ, ਦੋਨੇ ਦੋਨਾਂ ਨੂੰ ਕਰਾਂਗੇ ਪਰਚੇ, ਨਾਲੇ
ਟੈਗ
ਉਹ ਕਹੀ ਲੈ
ਕਰਾਉਣੇ ਆ ਤੁਹਾਨੂੰ ਆਈਲੈਟਸ।
ਟੂਗ ਐ ਟੂਗ ਟੱਪ ਕੇ ਮੈਂ ਟੱਪ ਟੱਪਦੇ ਹੀ ਨਹੀਂ, ਦੱਸ ਕੀ ਕਰਨਾ
ਪਰਚਾ ਕਰਾਵਾਂਗੇ।
ਮੇਰਾ
ਹਾਂ ਹਾਂ
ਤੇ ਬੈਠੇ ਰਹਿਣ ਫਿਰ, ਮੈਨੂੰ ਕੀ ਭਾਅ।
ਹਾਂ ਤੇ ਬਿੱਲੇ ਤੂੰ ਇਹਨੂੰ ਵੀ ਬੈਠਣਾ ਪਊ, ਦੋਵਾਂ ਨੂੰ ਬੈਠਣਾ ਪਊਗਾ।
ਵਿੱਚ ਹੀ ਤੂੰ ਬੈਠਾ ਰਹੇਗਾ ਬਈ
ਹਾਂ, ਬਠਿੰਡੇ ਬਠਿੰਡੇ ਜੀਤ ਰੋਡ ਦਿਖਾ ਦਿਆਂਗੇ, ਆਈਲੈਟਸ ਦਾ ਨਹੀਂ ਹੋਣ ਦਿੰਦੇ ਤੁਹਾਡਾ ਪਾਰ।
ਦੋਨਾਂ ਨੂੰ ਨਾਲੇ। ਹਾਂ,
ਤੈਨੂੰ ਤਾਂ ਮੈਂ
ਤੇਰੀ ਉਸ ਦਿਖਾਉਣੇ ਆ ਪੰਜੀ ਦਾ ਪਾਉਣ। ਜਾ ਓਏ,
ਉਹ ਚੱਲ ਹੁਣ ਸਰਪੰਚਾ
ਚੱਲ
ਜਾ ਜਾ
ਤੈਨੂੰ ਵੀ ਦੇਖ ਲੈ ਕਿਵੇਂ ਪੈਂਦਾ ਇਹ, ਕਿਵੇਂ
ਜਾ ਜਾ,
ਜਾ, ਚੱਲ ਆਜੋ ਆਜੋ ਬਈ ਮੁੰਡਿਓ,
ਇੱਥੇ।
ਆ ਜਾ, ਚੱਲ ਚੱਲ ਚੱਲ,
ਆਜੋ
ਹਾਂ,
ਆ ਜਾ, ਇਹਨੂੰ ਦਿਖਾ, ਆ ਜਾ ਨਹੀਂ ਪੁੱਤਾ।
ਆਜੋ ਥਾਣੇ ਚੱਲੋ, ਆਜੋ, ਚਲੋ ਆਜੋ, ਇਹਨੂੰ ਕਰਦੇ ਆ।
ਹੁਣ ਤੂੰ ਐਸੇ ਗੱਲਾਂ ਤੇ ਨਹੀਂ ਫਿਰ।
ਟੱਪ ਲਿਆ ਹਲੇ ਵੀ
ਸਬੂਤ ਤਾਂ ਸਬੂਤ ਤਾਂ ਮੇਰੇ ਕੋਲੇ, ਕਿਹਨੂੰ ਕੀ ਕਿਸੇ ਨੂੰ ਕੀ ਪਤਾ ਵੀ ਮੇਰੇ ਕੋਲੇ ਪੱਲੀ ਹੈ ਹੈਗੀ ਕੀ ਨਹੀਂ ਹੈਗੀ। ਯਾਰ ਟੱਪ ਗਏ, ਯਾਰ ਟੱਪ ਗਏ
ਟੱਪ ਨਹੀਂ, ਗਵਾਹ ਹੈ, ਸਰਪੰਚ ਹੈ ਸਰਪੰਚ।
ਓਏ ਗਵਾਹ ਸਰਪੰਚ ਮਰਿਆ ਨਹੀਂ, ਸਰਪੰਚ ਗਵਾਹ ਹੈ।
ਹਾਂ ਪਿਆ ਕੈਮਰੇ 'ਚ।
ਹਾਂ,
ਸਰਪੰਚਾ ਕਦੇ ਸਾਹਾ ਨਹੀਂ ਲੰਘਣ ਦਿੱਤਾ ਸੀ ਸਾਹਾ ਐ ਇਹ ਸਰੀਰ ਪਏ ਸੀ ਤੇ ਅੱਜ ਜਿਹੜਾ ਬੰਦਾ ਲੰਘ ਗਿਆ।
ਐਦਾਂ ਹੀ ਵਾਲਾ ਯਾਰ ਬਾਪੂ, ਉਹ
ਓਏ ਲੱਖ ਦੀ ਲਾਹਨਤ ਆ ਓਏ ਇਹੋ ਜੀ ਜਵਾਨੀ ਤੇ ਭਾਈ ਦਾ ਵਾਲਾ ਹੈ।
ਉਹ ਰਨਿੰਗ ਰੂਨਿੰਗ ਕਰਦਾ ਯਾਰ,
ਤੈਨੂੰ ਕੱਟੇ ਵਾਂਗੂ ਕਾਸ ਨੂੰ ਪਾਲਿਆ ਸੀਗਾ।
ਹੁਣ ਕੀ ਪਤਾ ਯਾਰ ਐ ਟੱਪ ਜੂ ਕੰਧ।
ਹੂੰ ਸਰਪੰਚ ਜਾਰੀ ਆ ਤਾਂ ਤਵੀਤ ਕਰਦੇ ਪੱਕਾ।
ਹੂੰ ਕੋਈ ਗੱਲ ਨਹੀਂ ਗੇਜਾ, ਜੇ ਬੰਦਾ ਹੁਣ ਲੰਘ ਗਿਆ ਨਾ ਆਪਾਂ ਤੋਂ, ਮਾਰ ਚੋਂ ਨਹੀਂ ਲੰਘਿਆ ਮੇਰੀ ਚੋਂ।
ਹੂੰ ਹਾਂ
ਨੌਦਾ ਸਰਪੰਚਾਂ ਨੇ ਬਲੇਟਿਆ ਲੈ।
ਹੋਰ ਘਰ ਯਾਰ ਪੱਕਾ ਹੀ ਲਾ ਉਹਦਾ ਕੰਮ
ਹਾਂ,
ਨਾ ਨਾ ਦੇ
ਕੋਈ।
ਪੱਕਾ ਕਰਦੇ।
ਬਲਾਵੇਂ ਕੱਢ ਦੂੰ ਬਲਾਵੇਂ।
ਹਾਂ
ਹਾਂ ਹਾਂ,
ਮੇਰੀ ਸੁਣੋ ਗੱਲ, ਕੰਮ ਤਾਂ ਇੱਕ ਕਰਨਾ ਪਊਗਾ ਬਾਈ।
ਹਾਂ ਹਾਂ
ਪਹਿਲਾਂ ਮੈਂ ਮੁੜ ਕੇ ਅੱਖੋਂ ਦੱਸਿਆ ਨਹੀਂ।
ਕੀ ਦੱਸ? ਹਾਂ
ਹਾਂ
ਦੇਖ, ਪਹਿਲਾਂ ਜਾਣ ਸਾਰ ਆਪਾਂ ਨੂੰ ਐਸਐਚਓ ਕਾਣਾ ਕਰਨਾ ਪਊ,
ਹਾਂ ਹੂੰ
ਹਾਂ।
ਠੀਕ ਹੈ?
ਹਾਂ, ਮੁੱਕੀ ਮਾਰਾਂਗੇ, ਕਾਣਾ ਕਰ ਦਿਆਂਗੇ।
ਹੈਗਾ ਕੁਛ ਕੋਲੇ?
ਓਏ ਉਹ ਮੈਂ ਨਹੀਂ ਕਹਿੰਦਾ ਬਾਪੂ, ਮੇਰੀ ਗੱਲ ਸੁਣ ਉਰੇ ਮੈਂ
ਹਾਂ
ਸਮਝਾ ਯਾਰ ਇਹਨੂੰ।
ਦੱਸਦਾ ਤੈਨੂੰ।
ਹਾਂ
ਆਪਾਂ ਪਾਉਣਾ ਪਰਚਾ ਚੋਰੀ ਦਾ, ਤੈਨੂੰ ਵੀ ਪਤਾ ਨਾ ਇਸ ਚੀਜ਼ ਦਾ।
ਹਾਂ ਹਾਂ
ਆਪਣਾ ਹੈਗਾ ਸੱਠ ਸੱਤਰ ਹਜ਼ਾਰ ਦਾ ਕੰਮ, ਆਪਾਂ ਨੂੰ ਘੱਟੋ ਘੱਟ ਦਸ ਪੰਦਰਾਂ ਹਜ਼ਾਰ ਰੁਪਏ ਦੇਣਾ ਪਊਗਾ, ਠੀਕ ਹੈ ਨਾ?
ਹਾਂ, ਓਏ ਬਾਲਾ ਨਹੀਂ ਯਾਰ,
ਉਹ ਇੰਨੇ ਕੁ ਤਾਂ ਲੱਗਣਗੇ ਯਾਰ, ਤੈਨੂੰ ਪਤਾ ਹੀ ਪਰਚਾ ਵੀ ਚੋਰੀ ਦਾ ਪਾਉਣਾ ਯਾਰ। ਫਿਰ
ਫਿਰ ਹੁਣ ਦੇਖ ਲੈ ਭਾਈ, ਇਹ ਹੈ ਤਾਂ ਜ਼ਿਆਦੇ ਪੈਸੇ ਕਰਾਈ ਜਾਂਦਾ ਤੂੰ।
ਤੂੰ ਕਰ ਕੁਛ ਨੀ, ਤੂੰ ਕਰ ਕਰ ਯਾਰ ਗੱਲ ਗੱਲ ਸਰਪੰਚ ਨਾਲ।
ਮੈਂ ਯਾਰ ਗਲਤ ਕਰਾਉਣਾ ਐ, ਮੈਂ ਇੰਨੀਆਂ ਵੋਟਾਂ ਤੇ ਜਿੱਤਿਆ ਯਾਰ।
ਹੋਰ ਯਾਰ
ਹਾਂ
ਔਰ ਅੜਾ ਦੇਗੇ ਬੂੰਦੀ ਸਰਪੰਚ, ਮਾਰ ਦੇਗੇ ਪੰਜ ਚਾਰ ਸੌ ਉੱਤੋਂ ਦੀ, ਕੋਈ ਚੱਕਰ ਨਹੀਂ।
ਉਹ ਬਾਪੂ ਪੰਜ ਚਾਰ ਸੌ ਤਾਂ ਮੇਰੇ ਸਾਈਨ ਕਰੇ ਦੇ ਲੈ ਲਏ ਸੀ ਅਗਲੇ ਨੇ ਯਾਰ, ਤੈਨੂੰ ਮੈਂ ਕੀ ਸਮਝਾ ਕੇ ਲਿਆਇਆਗਾ?
ਯਾਰ,
ਚੱਲ ਕੋਈ ਨਹੀਂ, ਲਾਵਾਂਗੇ ਫਿਰ ਹੁਣ ਕਰਨ।
ਪੰਜ ਸੌ ਨਾਲ ਤਾਂ ਨਹੀਂ। ਦੇਖ ਬਾਈ, ਗੱਲ ਇਹਦੇ ਨਾਲ ਕਰ ਲਾ ਖਰੀ,
ਨਹੀਂ ਕ- ਹੋ ਗਈ ਹੋ ਗਈ ਹੋ ਗਈ।
ਉਹ ਖਰੀ ਆ ਯਾਰ, ਚੱਕ ਚੱਕ।
ਐਵੇਂ ਮੁੜ ਕੇ ਯਾਰ ਹੱਥ ਘੁੱਟੀ ਜਾਵੇ
ਨਹੀਂ
ਓਏ ਨਹੀਂ ਕੋਲ ਚੱਕ ਦੇਗੇ
ਉੱਥੇ।
ਨਹੀਂ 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 ਕੋਈ ਸਰਪੰਚਾ ਤੂੰ ਚੁੱਕ ਚੱਕ ਦੇ, ਤੇਰੇ ਨਾਲ ਆ ਯਾਰ ਮੇਰਾ, ਮੈਂ ਬਾਪੂ ਨੂੰ ਆਪੇ ਸਮਝਾ ਦੂੰਗਾ ਯਾਰ, ਮੈਂ ਸਮਝਾ ਦੂੰਗਾ ਬਾਪੂ ਨੂੰ।
ਝੋਕਾ ਯਾਰ, ਕੁਛ ਨਹੀਂ ਹੁੰਦਾ। ਹਾਂ, ਚੱਕ ਦੇ ਬਾਹਰ ਚੋਂ ਰੂੜੀ ਯਾਰ, ਕੁਛ ਨਹੀਂ ਹੁੰਦਾ, ਪਰਚਾ ਪਾਉਣਾ ਤਾਂ ਤਕੜਾ ਹੀ ਪਾ।
ਜਦੋਂ ਗੱਲ ਸੁਣੋ,
ਹਾਂ ਹਾਂ।
ਹਾਂ
ਆ ਜਵਾਕ ਹਟਾ ਲਿਆ ਸਕੂਲ ਤੋਂ, ਪੜਨੋਂ ਹਟਾ ਲਿਆ ਤੇ ਉਹ ਉਹ
ਹਾਂ, ਲੱਛਣ ਹੀ ਨਹੀਂ ਸੀ ਭੈਣ ਜਾਵਿਆਂ ਦੇ।
ਓ ਯਾਰ ਹਾਂ, ਓ ਯਾਰ ਮੈਂ ਹਟ ਉੱਠ ਗਿਆ।
ਮੇਰੀ ਸੁਣੋ ਗੱਲ, ਚੱਲ ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ,
ਪਤਾ ਗੱਲ ਕੀ ਹੈ, ਇਹ ਤੋਂ ਕਿਹੜਾ ਕੰਮ ਹੁੰਦਾ, ਤੇਰੇ ਕੰਮ ਤੇ ਵੀ ਲਵਾਉਂਗਾ ਬੰਦਾ। ਤੈਨੂੰ ਪਹਿਲਾਂ ਜੁਗਤ ਦੱਸੀਦਾ ਹੈ
ਮੈਂ ਆਖੀ ਦਾ ਮੈਂ
ਹਾਂ
ਵੀ
ਯਾਰ ਇਹਨੂੰ ਇਹਨੂੰ
ਅੱਛਾ, ਵਾਹ ਓਏ ਸਰਪੰਚ, ਐਵੇਂ
ਜੇ ਦਸ ਹਜ਼ਾਰ ਰੁਪਏ ਚ ਬੰਦਾ ਲੱਗਦਾ ਹੈ, ਆਪਾਂ ਨੂੰ ਮਾੜਾ ਕੀ ਹੈ ਬਾਈ?
ਮਾੜਾ ਕੀ ਹੋਈ ਤਾਂ ਗੱਲ
ਚੱਲ ਆ ਜਾ, ਆ ਚੱਲ ਗਿਆ, ਆਪਾਂ ਥਾਣੇ ਹੀ ਚੱਲਦੇ ਆ।
ਸਰਪੰਚ ਕੌਣ ਆ? ਚੱਲ ਚੱਲ
ਤੂੰ ਬੈਠ ਓਏ ਚੋਰਾ, ਇੱਥੇ ਘਰੇ ਰਹਿ।
ਘਰੇ ਨਾ
ਮੈਂ ਕਰੇ ਨਾ ਮੈਂ।
ਹਾਂ, ਘਰੇ ਰਹਿ।
ਆ ਬਾਹਰ ਡਾਲੀ ਨਾਲੇ
ਚਲ ਠੀਕ ਹੈ, ਚੰਗਾ ਤੂੰ ਜਾਇਓ ਫਿਰ।
ਹਾਂ।
ਕੁੱਤੇ ਬਿੱਲੇ ਬਹੁਤ ਫਿਰਦੇ ਇੱਥੇ।
ਹਾਂ,
ਆ ਪੁੱਤ, ਪੱਕਾ ਤਵੀਤ ਕਰਕੇ ਆਵਾਂਗੇ ਪੱਕਾ। ਹਾਂ, ਹੋਰ ਸਰਪੰਚ, ਹੋਰ ਸਰਪੰਚ ਕੀ ਆਪਾਂ ਰਗੜ ਕੇ ਗੋਡਿਆਂ ਤੇ ਲਾਉਣਾ?
ਨਿਗਾਹ ਰੱਖੀ ਕਿਤੇ ਦੁਬਾਰੇ ਆ ਜੇ ਉਹ।
ਆਹੀ ਕੰਮ ਲੈਣਾ ਸਰਪੰਚ ਤੋਂ ਆਪਾਂ। ਹੂੰ
ਓਏ ਜੇ ਆ ਗਿਆ ਨਾ ਉਹ, ਵੀਡੀਓ ਬਣਾ ਲਈ ਲੁੱਕ ਕੇ।
ਹਾਂ,
ਹਾਂ, ਬਹਿ ਜਾ ਬਹਿ ਜਾ।
ਚੱਲ ਯਾਰ, ਉਹ ਖੜ ਜਾ।
ਗੇਜਾ ਤੇਰਾ ਵੀ ਨਾ ਯਾਰ।
ਓਏ ਚਾਦਰਾ ਸਰਪੰਚਾ ਲੋਟ ਨਹੀਂ ਆਉਂਦਾ। ਆਏ ਹਾਏ, ਸਰੀਰ ਹੋ ਗਿਆ ਬੁੜਾ। ਚੱਲ ਯਾਰ, ਚੱਲ ਭਾਈ ਫੇਰਾ ਚੱਲ।
ਓਏ ਚੱਲਾਂ।
ਤੇਰੇ ਫੋਨ ਕਿਹਦਾ ਆ ਗਿਆ? ਨਵਾਂ ਜਿਹਾ ਨੰਬਰ ਹੈ, ਬੰਦ ਹੀ ਕਰ ਲਾ ਸਪੀਕਰ। ਹੈਲੋ,
ਹਾਂ ਬਿੱਲਿਆ, ਬਿੱਲੂ ਬੋਲਦਾ?
ਹਾਂਜੀ ਕੌਣ ਜੀ?
ਓਦਾਂ ਥਾਣੇ ਚੋਂ ਬੋਲ ਰਹੇ ਆ ਭਾਈ।
ਥਾਣੇ ਚੋਂ ਜੀ?
ਹਾਂ, ਪਰਚਾ ਹੋ ਗਿਆ ਤੇਰੇ ਤੇ ਚੋ- ਜਿਹੜੀ ਤੂੜੀ ਚੋਰੀ ਕੀਤੀ ਹੈ ਤੂੰ।
ਨਾ ਜੀ, ਮੈਂ ਤਾਂ ਜਨਾਬ ਕੋਈ ਚੋਰੀ ਤੋੜੀ ਚੋਰੀ ਨਹੀਂ ਕੀਤੀ ਜੀ।
ਉਹ ਤੂੰ ਉਹ ਤਾਂ ਅਸੀਂ ਦੱਸਾਂਗੇ ਨਾ ਵੀ ਕੀਤੀ ਹੈ ਕਿ ਨਹੀਂ। ਸਰਪੰਚ ਤੇ ਗੇਜਾ ਹੁਣੇ ਗਏ ਆ ਮੇਰੇ ਕੋਲੇ ਥਾਣੇ ਪਹੁੰਚ। ਹੁਣ ਤੂੰ ਐਂ ਦੱਸ ਵੀ ਤੂੰ ਆਪ ਆਏਗਾ ਕਿ ਅਸੀਂ ਲੈ ਕੇ ਜਾਈਏ?
ਨਾ ਜੀ ਜਨਾਬ, ਮੈਂ ਆਪ ਹੀ ਆ ਜਾਊਂਗਾ ਜੀ। ਮੈਂ ਤਾਂ ਮੈਂ ਜਾਨਾ ਜੀ ਉਹ ਬ- ਬਾਬੇ ਕੇ ਘਰੇ ਹੀ ਜਾਂਦਾ, ਮੇਰਾ ਬਾਬਾ ਹੀ ਲੱਗਦਾ ਜੀ। ਗੇਜਾ ਜਿਹੜਾ ਹੈਗਾ ਮੇਰਾ ਬਾਬਾ ਹੀ ਹੈ ਜੀ, ਸਾਡੇ ਘਰਾਂ 'ਚ ਕੋਈ ਗੱਲ ਨਹੀਂ, ਮੈਂ ਜਾਨਾ ਉਹਨਾਂ ਦੇ ਘਰੇ ਹੀ ਜਾਨਾ ਜੀ।
ਹਾਂ ਬਾਬਾ। ਹਾਂ ਫਿਰ ਬਿੱਲੇ, ਆਪ ਹੀ ਆ ਜੀ ਚੰਗਾ, ਕਿ ਸਾਨੂੰ ਨਾ ਖੇਚਲਾ ਕਰਨੀ ਪੈ ਜੇ, ਫਿਰ ਮਹਿੰਗਾ ਪਏਗਾ।
ਠੀਕ ਹੈ ਜੀ, ਆਉਣਾ ਜੀ।
ਆਇਆ ਆਇਆ।
ਯਾ ਤਾਂ ਫਾਨਾ ਹੀ ਖੜਾ ਹੋ ਗਿਆ। ਐਂ ਕੀ ਹੁੰਦਾ ਹੈ ਬਾਬਾ ਯਾਰ, ਮੰਨ ਜੂ ਕੀ ਤੂੜੀ ਦੀ ਗੱਲ ਆ, ਕੁਆਂਟਲ ਤੂੜੀ ਦੇ ਪੈਸੇ ਦੇ ਦੂੰਗਾ ਮੈਂ ਯਾਰ, ਕੋਈ ਨਾ ਮੰਨ ਜੂ ਆਪੇ। ਪਰਚੇ ਕੰਜੇ ਪਰਚਾ ਕਰਾਇਆ ਯਾਰ, ਸਰਪੰਚ ਦੀ ਉਂਗਲਾਂ ਚੜਿਆ ਉਹ। ਬਾਬਾ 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 ਘਰੇ ਹੀ ਐ? ਲਾ ਹੈ ਨਹੀਂ ਕੋਈ ਘਰੇ।
ਹਾਂ ਹਾਂ ਆਇਆ, ਘਰੇ ਹੀ ਐ। ਹੁਣ ਕੀ ਚੱਕਣਾ ਆ ਓਏ?
ਉਹ ਉਰੇ ਆ ਜੱਸਿਆ, ਉਰੇ ਆਈ ਬਾਈ ਬਣੇ।
ਨਾ ਹੁਣ ਕੀ ਚੱਕਣਾ ਹੈ?
ਮੈਂ ਤਾਂ ਕੀ ਚੱਕਣਾ ਹੈਗਾ, ਮੈਂ ਕਿਹੜਾ ਚੋਰਾਂ ਚੱਕਣ ਨੂੰ ਯਾਰ।
ਹਾਂ, ਕਿਵੇਂ ਆਇਆ ਫਿਰ ਦੱਸ।
ਬਾਬਾ ਕਿੱਥੇ ਐ?
ਬਾਬਾ ਤਾਂ ਥਾਣੇ ਗਿਆ ਬਈ।
ਉਹ ਬਾਈ ਯਾਰ ਤੁਸੀਂ ਐਂ ਕਦੋਂ ਕਰੇ ਜੱਸੋ, ਸਾਡੇ ਤਾਂ ਖਾਤੀ ਪੈ ਕੀ ਆਪਣੀ ਯਾਰ ਜ਼ਮੀਨ ਦੇ ਰੌਲੇ ਸੀ ਯਾਰ।
ਕਿਉਂ ਬਈ ਯਾਰ, ਉਹਦਾ ਤਾਂ ਤੂੰ ਭੱਜ ਗਿਆ ਯਾਰ ਫਿਰ।
ਫਿਰ ਭੱਜੂਗਾ ਮੈਂ, ਛਿੱਤਰਾਂ ਡਰਦਾ ਭੱਜੂਗਾ ਤੇ ਤਿੰਨ ਇਕੱਠੇ ਕਰ।
ਬਾਈ ਦੋਨੇ ਗਏ ਆ, ਸਰਪੰਚ ਤੇ ਉਹ ਦੋਨੇ ਗਏ ਆ ਬਈ। ਤੇਰਾ ਤਾਂ ਹੁਣ ਮੈਨੂੰ ਲੱਗਦਾ ਘੋਗਾ ਚਿੱਤ ਹੋ ਗਿਆ
ਉਹ ਯਾਰ ਐ ਨਾ ਕਰੋ ਜੱਸਿਆ, ਮੈਂ ਤੁਹਾਡੀ ਬਾਈ ਪੰਡਾਂ ਦੀਆਂ ਤੁਹਾਡੀਆਂ ਚਾ- ਕੁਆਂਟਲ ਤੂੜੀ ਦੇ ਪੈਸੇ ਲੈ ਲਿਆ ਆਪਦੇ ਯਾਰ।
ਬਾਈ। ਉਹ ਤੂੰ ਘਰ ਬਾਪੂ ਨਾਲ ਗੱਲ ਕਰ ਲਈ, ਮੈਨੂੰ ਨਹੀਂ, ਮੈਂ ਤੈਨੂੰ ਕੁਛ ਨਹੀਂ ਕਹਿ ਸਕਦਾ ਇਸ ਗੱਲ ਪਿੱਛੇ, ਠੀਕ ਹੈ?
ਵੀ ਜੱਸਾ ਮੇਰੇ ਕੋਲੇ ਪਤਾ ਤੈਨੂੰ ਮੈਂ ਸੌ ਮੈਂ ਕਿਉਂ ਆਇਆ, ਮੇਰੇ ਕੋਲੇ ਯਾਰ ਸੱਚੋ ਦਾ ਫੋਨ ਆਇਆ ਯਾਰ।
ਹਾਂ ਤੇ ਬਈ ਆਊ ਬਈ, ਥਾਣੇ ਚੋਂ ਫੋਨ ਆਉਣਗੇ ਬਈ, ਆਉਣਗੇ ਥਾਣੇ ਚੋਂ, ਜਦੋਂ ਚੋਰੀ ਕੀਤੀ ਆ ਫੋਨ ਆਉਣਗੇ।
ਉਹ ਮੈਨੂੰ ਤਾਂ ਇਹ ਕਿ ਤੁਸੀਂ ਚੌੜ ਕਰਦੇ ਹੋ ਭਰਾਵਾ, ਹੁਣ ਮੈਨੂੰ ਕੀ ਪਤਾ ਸੀ ਐਂ ਕਰੋਗੇ।
ਮੇਰੀ ਗੱਲ ਸੁਣ, ਇੱਕ ਹੱਲ ਦੱਸਾਂ, ਸਾਡੇ ਕੰਮ ਤੇ ਲੱਗਿਆ।
ਕੀ ਹੈ? ਉਹ ਬਸ ਓਏ ਭਰਾਵਾ ਜਾ, ਇਸੇ ਹੀ ਤਾਂ ਤੁਹਾਡੇ ਨਾਲ ਰੌਲਾ ਯਾਰ, ਤੂੰ ਕਿੱਧਰ ਕੰਮ ਕਿੱਧਰ ਤੂੜੀ ਯਾਰ।
ਉਹ ਮੇਰੀ ਗੱਲ ਤਾਂ ਸੁਣ, ਆਪਾਂ ਦੋਨੇ ਭਰਾ ਰਲ ਕੇ ਕਰੀ ਜਾ
ਮੈਂ ਤਾਂ ਇਹ ਭਰਾਵੇ ਤੋਂ ਰੱਜਿਆ, ਮੇਰਾ ਤਾਂ ਇੱਕ ਭਰਾ ਉਹ ਨਹੀਂ ਮੈਥੋਂ ਲੋਟ ਆਉਂਦਾ, ਉਹ ਮੈਨੂੰ ਹਰੇ ਉਹ ਵੀ ਜਾ।
ਫਿਰ ਥਾਣੇ ਬਈ, ਫਿਰ ਪਰਚਾ ਤਾਂ ਪੱਕਾ ਹੀ ਹੈ, ਫਿਰ ਇਹ ਚ ਕੋ- ਕੋਈ ਕੰਪਰੋਮਾਈਜ਼।
ਉਹ ਯਾਰ ਆਪਾਂ ਇਕੱਠੇ ਪੜ੍ਹੇ ਆ, ਕੋਈ ਮਾੜੀ ਮੋਟੀ ਲਿਆਈ ਰੱਖ ਲਾ।
ਬਾਈ ਬਾਈ ਮੈਂ ਕੁਛ ਨਹੀਂ ਕਰ ਸਕਦਾ ਬਾਈ, ਮੇਰੇ ਜੋੜੇ ਹੱਥ, ਉਹ ਬਾਪੂ ਨਾਲ ਗੱਲ ਕਰ ਲੈ, ਮੈਂ ਕੁਛ ਨਹੀਂ ਕਰ ਸਕਦਾ ਵੀਰੇ, ਬਸ ਆਈ ਹੈ।
ਬਸ ਆਹੀ ਗੱਲ ਐ, ਮੰਨਦਾ ਨਹੀਂ ਤੇਰਾ ਤੇ ਤੇ ਤੂੰ ਬਣਾ ਨਹੀਂ ਸਕਦਾ ਬੁੜੇ ਨੂੰ ਆਪਦੇ ਨੂੰ।
ਤੂੰ ਮੰਨਦਾ ਨਹੀਂ, ਤੂੰ ਕੰਮ ਤੇ ਲੱਗਣਾ ਸਾਡੇ।
ਯਾਰ ਮੈਂ ਕੰਮ ਤੇ ਕਿਵੇਂ ਲੱਗ ਜਾ ਯਾਰ, ਕੋਈ ਗੱਲ ਹੋਵੇ ਤਾਂ ਕੋਈ ਦੋ ਰੁਪਈਆ ਥੋੜਾ ਦੇਣਾ ਫਿਰ ਤੁਸੀਂ ਆਖੋ ਯਾਰ।
ਅੱਛਾ ਯਾਰ ਬਾਈ, ਸਾਰੀ ਤੂੜੀ ਲੈ ਗਿਆ ਚੱਕ ਕੇ ਯਾਰ।
ਓਏ ਬਸ ਓ ਰੱਬ ਦੇ ਨਾ।
ਬਾ- ਠੀਕ ਆ ਬਾਈ, ਉਹਦੇ ਨਾਲ ਹੀ ਗੱਲ ਕਰ ਲਈ ਮੇਰੇ ਬਾਪੂ ਨਾਲ। ਚੰਗਾ
ਓਏ ਮੰਨ ਜਾ ਤੂੰ, ਮਾੜੀ ਮੋਟੀ ਲਿਹਾਜ਼ ਨਾ ਤੇ ਰੱਖ ਲੈ, ਮੂੰਹ ਮੱਥੇ ਲੱਗਣ ਨੂੰ ਕਰੇ ਬੁੜਾਂ ਦੀ ਲਿਹਾਜ਼ ਆ ਪੁਰਾਣੀ।
ਬਾਈ, ਮੈਂ ਤਾਂ ਮੈਂ ਲਿਹਾਜ਼ ਰੱਖਣ ਬਾਰੇ ਕਹਿਣਾ ਤੂੰ ਕਿਉਂ ਜੇਲਾਂ ਕੱਟਿਆ ਕੰਜਰ ਦਾ, ਸਾਡੇ ਕੰਮ ਤੇ ਲੱਗੇ ਆ।
ਕੰਮ ਤੇ ਜਰਾ ਮੈਂ ਲੱਗਦਾ ਨਹੀਂ, ਪਰ ਫਿਰ ਕੋਈ ਨਾ ਦੇਣੇ ਆ, ਕੀ ਬਣਦਾ ਫਿਰ ਕੋਈ ਨਾ।
ਠੀਕ ਆ ਬਾਈ, ਚੰਗਾ।
ਕਦੋਂ ਕੌਣ ਗਿਆ ਬਾਬੇ ਵਰਗੇ?
ਉਹਦਾ ਬਾਈ ਕੀ ਪਤਾ ਹੁਣ ਬਣ ਬੁਣ ਕੇ ਆਉਣਗੇ ਦੋਨੇ ਆ ਸਰਪੰਚ ਤੇ ਉਹ ਬਾਈ।
ਫਿਰ ਮੈਂ ਸਰਪੰਚ ਕੋਲੇ ਜਾ ਵੜੇ ਨਾ, ਸਰਪੰਚ ਵੀ ਕਿਹੜਾ ਮੰਨ ਜੂ, ਸਰਪੰਚ ਵੀ ਨਹੀਂ ਮੰਨਦਾ। ਚਲ ਮੈਂ ਕਿਹਾ ਘਰੇ ਜਾ ਕੇ ਰਾਇ ਕਰਦਾ ਹੱਡ ਵਾਲੇ ਨਾਲ। ਕੰਮ ਤਾਂ ਹੁਣ ਸਰਪੰਚ ਹੀ ਕੱਢੂਗਾ। ਉਹ ਇਦਾਂ ਇਹਨੂੰ ਵੀ ਦੱਸਾਂ। ਉਹ ਕਿਵੇਂ ਛੋਰਾ?
ਠੀਕ ਹੈ ਠੀਕ ਹੈ, ਕਿਵੇਂ ਹੋ, ਕਿੱਧਰੋਂ ਆਇਆ?
ਕੋਈ ਨਹੀਂ, ਮੈਂ ਜਾ ਕੇ ਆਇਆ। ਚਾਹ ਚੂ ਨਹੀਂ ਕਰੀ?
ਉਹ ਚਾਹ ਅੰਦਰ ਪਈ ਹੈ ਤੇਰੀ ਗੜਬੀ ਦੇ ਵਿੱਚ, ਚਾਹ ਪੀ ਲੈ ਜਾ।
ਚੱਲ ਕਿਹੜਾ ਹਲਗਾ ਚੰਗਾ ਲੱਗਦਾ ਹੁਣ।
ਕਿਉਂ, ਕੀ ਗੱਲ ਓਏ? ਕਿ ਕੋਈ ਕਾਰਾ ਕਰਾਇਆ ਭਰਾਵਾ?
ਕਾਲਾ ਕਾਲਾ ਕਰਿਆ, ਗੱਲ ਸੁਣ ਲੈ ਪਹਿਲਾਂ ਪੂਰੀ।
ਤੇ ਫਿਰ ਮੂੰਹ ਐ ਕਦੋਂ ਕੀਤਾ ਯਾਰ? ਨਾ ਤੂੰ ਚਾਹ ਪੀਣਾ, ਚਾਹ ਅੰਦਰ ਪਈ ਹੈਗੀ।
ਓਏ ਪਰਚਾ ਜਾ ਹੋ ਗਿਆ।
ਕਾਲਾ ਪਰਚਾ ਓਏ?
ਉਹ ਪਰਚਾ ਤੂੜੀ ਦਾ ਪਰਚਾ ਹੋਇਆ।
ਉਹ ਭਰਾ ਤੂੰ ਮਰਵਾਏਗਾ, ਤੂੰ ਮਰਵਾਏਗਾ। ਮੈਂ ਤਾਂ ਯਾਰ ਗੱਲ ਸੁਣ ਲੈ ਮੇਰੀ, ਮੈਂ ਤਾਂ ਆਪਦੀ ਇਸੇ ਜ਼ਮੀਨ ਵੇਚ ਕੇ ਬਗਾਨੀ ਤੈਨੂੰ ਯਾਰ ਬਾਹਰ ਭੇਜਿਆ ਯਾਰ ਹੈ।
ਮੈਂ
ਅਬ ਦਸ ਦਿਨਾਂ ਨੂੰ ਕੀ ਪਤਾ ਮੇਰੀ ਫਾਈਲ ਲੱਗ ਜੇ ਯਾਰ, ਮੈਂ ਤਾਂ ਤੂੰ ਬੇੜੇ ਗੱਲ ਕਰ ਕਰਤਾ ਯਾਰ।
ਤੇ ਪਰ ਮੈਂ ਕਿਹੜਾ ਯਾਰ ਦਸ ਲੱਖ ਰੁਪਇਆ ਤੈਨੂੰ ਦਿੱਤਾ ਨਹੀਂ?
ਦਿੱਤਾ ਨਹੀਂ ਯਾਰ, ਜੇ ਮ- ਮੈਂ ਮੋੜ ਦੂੰਗਾ ਤਾਂ ਹੀ ਮੋੜੂਗਾ ਜੇ ਬਾਹਰ ਜਾਊਂਗਾ। ਤੂੰ ਤਾਂ ਯਾਰ ਰੌਲੇ ਕਰਦਾ ਫਿਰਦਾ ਯਾਰ, ਪਰਚਾ ਪਵਾ ਲਿਆ, ਕਿਹਦਾ ਖਰਚਾ ਪਵਾ ਲਿਆ ਯਾਰ ਹੈ?
ਓਏ ਪਰ ਗੱਲ ਤਾਂ ਸੁਣ ਲੈ ਪਹਿਲਾਂ ਸਾਰੀ, ਗੱਲ ਪਈ ਜਾਂਦਾ ਹੈਗਾ। ਮੈਂ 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 ਵੀ ਢਿੱਡ ਪੇਟ ਬੰਨ ਕੇ ਤੈਨੂੰ ਦਿੱਤੇ ਸੀ ਪੈਸੇ।
ਤੇ ਫਿਰ ਮੋੜ ਦੂੰਗਾ ਯਾਰ, ਤਾਂ ਹੀ ਮੋੜੂਗਾ ਜੇ ਬਾਹਰ ਜਾਊਂਗਾ, ਬਾਹਰ ਜਾਣ ਹੀ ਨਹੀਂ ਦਿੰਦਾ ਤੂੰ।
ਫਿਰ ਗੱਲ ਤਾਂ ਸੁਣ ਲੈ ਪਹਿਲਾਂ, ਰੌਲਾ ਕੀ ਤਾਂ ਨਿਬੜ ਜਾਏ, ਖਰੂ ਕਾ ਪਈ ਜਾਂਦਾ? ਮੈਂ ਗੱਲ ਤਾਂ ਸਾਰੀ ਧਿਆਨ ਨਾਲ ਸੁਣ ਲੈ ਤਰੀਕੇ ਨਾਲ।
ਫਿਰ ਮੈਨੂੰ ਆਇਆ ਦੱਸ ਕੀ ਨਾਲ ਰੌਲਾ ਕੀਤਾ ਤੂੰ?
ਉਹ ਗੇਜਾ ਨਹੀਂ ਜਿਹੜਾ ਗੇਜੇ ਬਾਬੇ ਕੇ,
ਅੱਛਾ ਉਹ
ਉਹ ਜੇ ਬਾਹਰ ਬਾਹਰ ਢਾਣੀ ਇਹਨਾਂ ਦੀ, ਉਹਨਾਂ ਦੇ ਤੂੜੀ ਲਿਆ ਸੀ ਹੁੰਦੇ ਦੋ ਪੰਡਾਂ, ਤੇ ਉਹਨਾਂ ਨੇ ਅਠਾਈ ਟਰਾਲੀਆਂ ਪਾ ਦਿੱਤੀਆਂ ਆਪਣੇ ਸਿਰ ਤੂੜੀ ਦੀਆਂ।
ਹਾਂ ਹਾਂ ਹਾਂ, ਕਿਉਂ, ਕੀ ਗੱਲ?
ਉਹ ਲਿਆਇਆ ਤਾਂ ਪੰਡ ਸੀਗਾ, ਮੈਂ ਪੰਡ ਘਰੇ ਤਾਂ ਰੁਪਈਆ ਨਹੀਂ, ਠੀਕ ਹੈ, ਆਪਾਂ ਵੇਚ ਕੇ ਤੇਰੇ ਵਾਲੀ ਦੀ ਟਿਕਟ ਕਰਾਈ ਸੀਗੀ, ਤੂੜੀ ਭੁੱਲ ਗਿਆ ਹੁਣ ਤੂੰ, ਠੀਕ ਹੈ।
ਹਾਂ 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 ਹਾਂ।
ਉਹ ਪੈਸੇ ਉਧਰ ਲੱਗੇ, ਤੂੜੀ ਨਹੀਂ ਸੀ, ਪਸ਼ੂ ਮਰਦੇ ਭੁੱਖੇ, ਮੈਂ ਜਾ ਕੇ ਨਾ ਤੂੜੀ ਲਿਆਇਆ।
ਉਹ ਯਾਰ ਇੱਕ ਇੱਕ ਪੰਡ ਸੀ,
ਓਏ ਪੰਡ ਤਾਂ ਲਿਆਇਆ ਤਾਂ ਇੱਕ ਹੀ ਸੀ, ਖਸਮ ਨੇ ਅਠਾਈ ਟਰਾਲੀਆਂ ਪਾਤੀਆਂ।
ਅਠਾਈ ਟਰਾਲੀਆਂ ਤਾਂ ਹੀ ਪਾਈਆਂ ਜੀ, ਪੰਡ ਦੇ ਪੈਸੇ ਦੇ ਕੇ ਤੂੰ ਦੇ ਦਾ ਇੱਧਰ ਉੱਧਰ ਫੜ ਕੇ ਕਿਸੇ ਤੋਂ ਮੇਰੇ ਕੋਲੇ ਆ ਜਾਂਦਾ।
ਬੀਰੀ ਕੋਲ ਆਈ ਤੂੰ ਕਿਹੜੇ ਦਿੱਤੇ ਸੀ? ਤੈਨੂੰ ਵੀ ਆਖਿਆ ਸੀ ਮੈਂ ਤੂੜੀ ਲਿਆਉਣੀ ਹੈ, ਦੇ ਦੇ ਰੁਪਈਏ।
ਤੇ ਹੁਣ ਕੀ ਮਸਲਾ ਫਿਰ?
ਉਹ ਤਾਂ ਕਹਿੰਦਾ ਮੈਂ ਤਾਂ ਰਿਚਾਰਜ ਕਰਾ ਲਿਆ।
ਤੂੰ ਪੱਟਦਾ ਮੇਰਾ ਘਰ ਕੀ ਮ-
ਮੈਂ ਨਹੀਂ ਪੱਟਿਆ ਘਰ, ਖੜ ਜਾ, ਗੱਲ ਸੁਣ ਲੈ ਮੇਰੀ, ਮੇਰੇ ਕੋਲ ਤਰੀਕਾ ਹੈਗਾ ਹੁਣ।
ਦੱਸ ਕੀ?
ਆਪਾਂ ਕਿਵੇਂ ਨਾ ਕਿਵੇਂ ਕਰਕੇ ਸਰਪੰਚ ਨੂੰ ਸੰਨ ਚ ਹੈਗਾ, ਸਰਪੰਚ ਨੂੰ ਗੱਲ ਦਾ ਪਤਾ ਸਾਰੀ ਦਾ।
ਅੱਛਾ ਠੀਕ, ਉਹ ਤਾਂ ਮੇਰਾ ਯਾਰ ਹੈ ਨੌ ਦਸ ਵਿੱਚ।
ਓਏ ਨੌਦਾ ਸਰਪੰਚ ਯਾਰ ਜੂਰ ਕੋਈ ਨਹੀਂ, ਉਹਨਾਂ ਦਾ ਬਣਿਆ ਬੈਠਾ ਉਹ ਅਗਲਾ ਆਪ ਆਪਣਾ ਆਪਣਾ ਹੈ ਨਹੀਂ ਯਾਰ।
ਓਏ ਆਪਣਾ ਆਪਣਾ ਬੰਦਾ ਉਹ
ਉਹਨੇ ਤਾਂ ਪਰਚਾ ਕਰਾਇਆ ਨਾਲ ਜਾ ਕੇ, ਮੈਨੂੰ ਘਰੇ ਸੱਦਿਆ ਸੀ ਉਹਨਾਂ ਨੇ, ਘਰੇ ਸੱਦ ਲਿਆ ਮੈਨੂੰ, ਕਹਿੰਦੇ ਸੱਠ ਹਜ਼ਾਰ ਰੁਪਇਆ ਦੇ ਦੇ ਅਠਾਈ ਟਰਾਲੀਆਂ ਦਾ।
ਨੌ ਦੇਣੇ। ਅੱਛਾ ਜੀ,
ਮੈਂ ਕਿਹਾ ਯਾਰ ਸੱਠ ਹਜ਼ਾਰ ਤੂੜੀ ਕਿਤੇ ਦੇਵਾਂ? ਉਹਨਾਂ ਨੇ ਬੁੜੇ ਨੇ ਜਾਣ ਕੇ ਚੱਕ ਚਾ ਕੇ ਤੇ ਪਰਚਾ ਕਰਾਤਾ। ਮੇਰੇ ਕੋਲ ਐਸਐਚਓ ਦਾ ਆਇਆ ਸੀ ਫੋਨ, ਐਸਐਚਓ ਕਹਿੰਦਾ ਤੇਰੇ ਤੇ ਪਰਚਾ ਆਇਆ ਭਾਈ, ਥਾਣੇ ਆ ਜਾ।
ਕੀ ਕਹਿੰਦਾ? ਅੱਛਾ।
ਮੈਂ ਗਿਆ ਸੀ ਉਹਨਾਂ ਦੇ ਘਰੇ, ਉਹ ਆਪ ਤਾਂ ਹੈ ਨਹੀਂ ਸੀ ਘਰੇ, ਠੀਕ ਹੈ, ਉਹਨਾਂ ਦਾ ਛੋਰ ਸੀਗਾ ਜੱਸਾ ਘਰੇ।
ਹਾਂ। ਹਾਂ ਹਾਂ। ਹਾਂ।
ਮੈਂ ਕਿਹਾ ਜੱਸਾ ਯਾਰ ਐਂ ਤਾਂ ਨਹੀਂ ਕਰਨੀ ਸੀ।
ਹਾਂ।
ਜੱਸਾ ਕਹਿੰਦਾ ਕਹਿੰਦਾ ਭਾਈ ਮੈਨੂੰ ਨਹੀਂ ਪਤਾ, ਬੁੜੇ ਦੀ ਚੱਲੀ ਸਾਡੇ ਘਰੇ ਤਾਂ।
ਕਹਿੰਦਾ ਸਾਡੇ ਮੇਰੇ ਮੈਨੂੰ ਕਹਿੰਦਾ ਸਾਡੇ ਸੀਰੀ ਰਲ ਜਾ, ਅਸੀਂ ਪਰਚਾ ਪੁੱਠਾ ਲੈ ਲਾਂਗੇ। ਆ ਤਾਂ ਐਂ ਕਹਿੰਦੇ ਆ।
ਫਿਰ ਮੈਨੂੰ ਤਾਂ ਟੈਨਸ਼ਨ ਚ ਪਾਤਾ, ਮੈਨੂੰ ਟੈਨਸ਼ਨ ਚ ਪਾਤਾ। ਤੇ ਹੁਣ ਹੱਲ ਕੀ ਆ ਹੁਣ?
ਮੈਨੂੰ ਕੀ ਟੈਨਸ਼ਨ ਪਾਦਾ? ਹਾਲੇ ਦਾ ਇਹੀ ਹੈ ਵੀ ਆਪਾਂ ਚੁੱਪ ਕਰਕੇ ਦੋਨੇ ਭਰਾ ਜਾਂਦੇ ਆ ਸਰਪੰਚ ਕੋਲੇ।
ਹਾਂ, ਸਰਪੰਚ ਨਾਲ ਕਿਹੜਾ ਉਹਦਾ?
ਸਰਪੰਚ ਕੋਲ ਚੱਲਤਾ ਬੜਾ, ਸਰਪੰਚ ਯਾਰ ਪੈਸੇ ਦਾ ਕਿਸੇ ਦਾ ਨਹੀਂ, ਸਰਪੰਚ ਚਾਹੀਦਾ ਹੈ, ਠੀਕ ਹੈ।
ਠੀਕ ਹੈ,
ਸਰਪੰਚ ਨੂੰ ਕੋਈ ਦੇ ਕੇ ਲਾਲਚ ਆਪਾਂ ਤੇ ਉਹਨੂੰ ਮਨਾ ਲਾਂਗੇ, ਉਹਦੇ ਨਾਲ ਜਾ ਕੇ ਆਪਣਾ ਪਰਚਾ ਕੇਰਾ ਪੁੱਠਾ ਹੋ ਗਿਆ, ਜਿਵੇਂ ਗੱਲ ਨਿਬੜੀ ਨਿਮੇੜ ਲੈਨੇ ਆ। ਜਿਵੇਂ ਜੇਕਰ ਤੂੰ ਬਾਹਰ ਨਹੀਂ ਜਾਂਦਾ, ਬਾਹਰ ਜਾਵੜਾ ਮੁੜ ਕੇ ਤਾਂ ਮੈਂ ਜੂਤ ਮਾਰੂ ਸਾਰਿਆਂ ਦੇ, ਕੇਰਾ ਬਾਹਰ ਟੱਪ ਜਾ ਤੂੰ।
ਸਰਪੰਚ ਮੰਨ ਜੂਗਾ?
ਸਰਪੰਚ ਮਨਾ ਲਾਂਗਾ ਮੈਂ ਆਪੇ ਮਨਾਵਾਂ, ਕਿ ਮਰਜ਼ੀ ਮਨਾਵਾਂ ਯਾਰ।
ਅਠਾਈ ਟਰਾਲੀਆਂ ਆਪਣੇ ਪਾਤੀਆਂ ਹੈ।
ਆਪਣੇ ਅਠਾਈ ਟਰਾਲੀਆਂ ਪਾਤੀਆਂ ਕਿ ਰਾਤੇ ਰਾਤ ਦੋਨੇ ਭਰਾ, ਤੇਰਾ ਵੀ ਨਾਂ ਵਿੱਚ ਹੈ।
ਓਏ ਮੇਰੇ ਦਸ ਦਿਨ ਵੀਜ਼ਾ ਵੀਜ਼ਾ ਆ ਜੂਗਾ ਪਤੰਦਰਾ।
ਮੈਨੂੰ ਵੀ ਪਤਾ ਦੱਸ ਨੂੰ ਵੀਜ਼ਾ ਆ ਜਾਊਗਾ, ਮੈਨੂੰ ਤਾਂ ਇਹਦਾ ਵੀ ਦੱਸ ਦੇਣੀ ਕਿਵੇਂ ਨਾ ਕਿਵੇਂ ਮਹੀਨਾ
ਹਾਂ, ਉਹ ਗੱਲ ਨਾ ਹੋਵੇ ਮੈਂ ਜ਼ਮੀਨ ਵੀ ਵੇਚਦਾ ਤੇ ਜਿਹੜੀ ਕੁੜੀ ਬਾਹਰ ਭੇਜੀ ਉਹ ਵੀ ਨਾ ਇੱਥੇ ਆਵੇ, ਮੈਂ ਇੱਥੇ ਇਕੱਲਾ ਬਿਲਕਦਾ ਫਿਰਾਂ, ਲੋਕ ਮੈਨੂੰ ਟੱਚਰਾਂ ਕਰਨਗੇ।
ਘਰ ਵੀ ਪੱਟਾ ਜਾਊ। ਉਹ ਮੈਨੂੰ ਕਿਹੜਾ ਪਤਾ ਨਹੀਂ ਘਰ ਪੱਟਾ ਜਾਊਗਾ ਜਮਾ।
ਹਾਂ ਚੱਲ ਹੁਣ ਕੀ ਕਰਗੇ?
ਚੱਲ ਆਪਣੇ ਮੇਰੀ ਮੰਨ, ਲੇਟ ਨਾ ਕਰ, ਅੱਜ ਆਪਣੇ ਹੁਣੇ ਹੀ ਚੱਲ ਸਰਪੰਚ ਕੇ ਘਰੇ ਚੱਲ।
ਹੂੰ ਹਾਂ, ਉਹ ਮੈਨੂੰ ਪਤਾ ਮਿੰਟਾਂ ਕਢਾਊਗਾ।
ਮਿੰਨਤਾਂ ਕਰ ਲਾਂਗੇ ਫਿਰ ਕੀ ਹੁੰਦਾ, ਮਿੰਨਤਾਂ ਨਹੀਂ ਹੋਣੀਆਂ ਆਪਣੇ ਵਾਸਤੇ, ਮਿੰਨਤਾਂ ਹੀ ਕਰਨੀਆਂ, ਹੋਰ ਕਰਿਆ ਕੀ ਆਪਾਂ
ਹੂੰ ਯਾਰ ਕੱਲ ਤੱਕ ਥਾਲੀ 'ਚ ਮੇਰੀ ਥਾਲੀ 'ਚ ਖਾਂਦਾ ਹੁੰਦਾ ਸੀ ਉਹ, ਤੇ ਅੱਜ ਤੂੰ ਮੈਂ ਉਹਦੀ ਮਿੰਟਾਂ ਕਰਾਂ ਯਾਰ।
ਯਾਰ। ਤੂੰ ਉਹ ਭਰਾਵਾ ਮੈਂ ਤੇਰੀਆਂ ਮਿੰਨਤਾਂ ਕਰਦਾ, ਤੂੰ ਮੇਰੇ ਨਾਲ ਤੁਰ ਪਾ, ਆ ਫੜ ਕੋਟ ਪਾਲਾ ਲੈ, ਆਪਾਂ ਚੱਲਦੇ ਆਂ ਜਾ।
ਕੰਮ ਲੋਟਤਾ ਆਜੂ
ਤੂੰ ਕੁਛ ਉਹ ਗੱਲ ਬਸ ਮਿੰਨਤਾਂ ਹੀ ਕਰਨੀਆਂ, ਤੂੰ ਕੇਰਾਂ ਬਾਹਰ ਟੱਪ ਜਾ, ਉਦੋਂ ਬਾਅਦ ਤਾਂ ਮੈਂ ਚੱਡੇ ਚਕਾ ਦੂੰ ਸਾਰਿਆਂ ਉਹਨਾਂ ਦੇ।
ਬਸ, ਮੇਰੇ ਉੱਤੇ ਆਂਚ ਨਾ ਆਵੇ, ਮੇਰੇ ਤੇ ਪਰਚਾ ਪੁਰਚਾ ਨਾ ਹੋਵੇ ਬਸ ਠੀਕ ਚੱਲ।
ਜੇ ਨਾ ਸਾਰਾ ਕੁਛ ਉਹਨਾਂ ਦਾ ਵੇਚਦਾ ਨਾ ਮੈਨੂੰ ਤੂੰ ਦੇਦਾ ਹੀ ਬਣਦਾ ਕੀ ਹੈ। ਤੂੰ ਆ ਜਾ ਮੇਰੇ ਨਾਲ, ਪਰ ਕੋਈ ਗੱਲ ਉਹੀ ਗੱਲ ਨਾ ਕਰਦੀ ਉੱਥੇ ਜਾ ਕੇ ਜਿਹੜੀ ਤੈਨੂੰ ਆਖੇ ਵੀ ਬਸ ਚਾਹੇ ਯਾਰ ਮਾਂ ਭੈਣ ਦੀਆਂ ਗਾਲਾਂ ਸਿੱਧੀਆਂ ਕੱਢੀਏ, ਐ ਸਮਝ ਲਈ ਵੀ ਕੱਢ ਲੈਣ ਦੀ ਕੋਈ ਗੱਲ ਨਹੀਂ।
ਹਾਂ
ਆਪਣਾ ਟਾਈਮ ਆਇਆ ਨਾ ਯਾਰ ਥੱਲੇ ਦੇ ਕੇ ਮਰਦਾ ਏ।
ਠੀਕ ਹੈ ਠੀਕ ਹੈ ਠੀਕ ਹੈ, ਪਰ ਮੈਨੂੰ ਨਾ ਕੇਰਾ ਬਾਹਰ ਟੱਪ ਜਾਣ ਦੇ।
ਬਾ ਤੂੰ ਸਾਡੇ ਵਾਲਿਆ, ਤੈਨੂੰ ਭਰਾ ਤੇ ਤੇਰੇ ਤੇ ਯਕੀਨ ਹੈਗਾ ਨਾ?
ਹਾਂ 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 ਹਾਂ
ਜੇ ਤੈਨੂੰ ਪਤਾ ਤੇਰਾ ਭਰਾ ਤੇਰੇ ਤੇ ਦਸ ਲੱਖ ਰੁਪਏ ਲਾ ਕੇ, ਮੇਰੇ ਤਾਂ ਮੈਂ ਕਹਿ ਹੀ ਸਮਝ ਲਈ ਮੈਂ ਤਾਂ ਭੁੱਲ ਹੀ ਜਾਵਾਂ, ਕਿਉਂਕਿ ਤੇਰਾ ਕੀ ਪਤਾ ਆਵੇਂ ਨਾ ਆਵੇਂ, ਪਰ ਮੈਨੂੰ ਤੇਰੇ ਭਰਾ ਇੱਕ ਮਾਂ ਇੱਕ ਕੁੱਖੋਂ ਜਾਏ ਆਪਾਂ, ਭਰੋਸਾ ਨਾ ਮੇਰੇ ਤੇ, ਮੈਂ ਤੈਨੂੰ ਚਾਹੂ ਨਹੀਂ ਲੱਗਣ ਦਾ।
ਠੀਕ ਹੈ ਠੀਕ ਹੈ ਆ ਹਾਂ ਠੀਕ ਹੈ ਠੀਕ ਹੈ ਠੀਕ ਹੈ, ਜਮਾ ਭਰੋਸਾ ਹੈ।
ਬਸ ਇਹ ਬਸ ਇਹੀ ਮਸਲਾ, ਉਦੋਂ ਬਾਅਦ ਆਪਾਂ ਕਹਿਣਾ ਬੋਲਦੇ ਚਾਹੇ ਕੋਈ ਗਾਲਾਂ ਕੱਢੀ ਜਾਵੇ ਯਾਰ।
ਆ ਮਸਲਾ ਨਾ ਸੈੱਟ ਕਰ ਦੇ ਤੇ ਮੈਂ ਬਾਹਰ ਟੱਪ ਜਾ। ਬਸ ਠੀਕ ਆ, ਓਕੇ।
ਹਾਂ ਸਰਪੰਚ ਸਾਹਿਬ ਘਰੇ ਹੀ ਆ?
ਆਜੋ ਆਜੋ
ਸਰਪੰਚ ਸਾਹਿਬ
ਆਜੋ। ਹੈਲੋ,
ਕਰੀਏ ਕਰੀਏ ਫੋਨ ਲਾ।
ਹਾਂ ਹਾਂ, ਚੱਕਰ ਪੈ ਗਿਆ? ਕੋਈ ਨਹੀਂ, ਬਲਾਵੇਂ ਕੱਢ ਦਿਆਂਗੇ, ਬਲਾਵੇਂ। ਚੋਰੀ ਦੀ ਨਿਬੇੜਦਾ ਮੈਂ। ਹਾਂ ਹਾਂ, ਹੁਣੇ ਚੋਰੀ ਦੇ ਨਿਬੇੜ ਕੇ ਆਇਆ। ਕਿੰਨਾ ਕਰ ਲਿਆ? ਪੰਦਰਾਂ ਹਜ਼ਾਰ। ਪੰਜ ਕਰ ਦਿਓ ਸਾਈਡ ਤੇ, ਬਲਾਵੇਂ ਕੱਢ ਦਿਆਂ, ਕੋਈ ਗੱਲ ਨਹੀਂ। ਉਹ ਯਾਦ ਇਹ ਵੋਟਾਂ ਮੈਨੂੰ ਚੋਰੀ ਵਾਲੇ ਨਹੀਂ ਪਾਈਆਂ, ਚੋਰਾਂ ਨੇ ਜਾਲੀ ਵੋਟਾਂ ਪਾ ਕੇ ਜਿਤਾਇਆ। ਮੈਂ ਫੁੱਲ ਨਾਲ ਆ, ਮੈਂ ਕਿਹਾ ਪਰਵਾਹ ਨਾ ਕਰਿਓ। ਠੀਕ ਹੈ। ਹਾਂ ਹਾਂ ਹਾਂ, ਰੀਲ ਬੜੀ ਤਕੜੀ ਹੈ ਭਾਈ।
ਸਰਪੰਚ ਗੱਲ ਤਾਂ ਸੁਣਾ।
ਉਹ ਸਰਪੰਚ ਕੀ ਹਾਲ ਚਾਲ ਹੈ?
ਸਰਪੰਚ
ਉਹ ਸਰਪੰਚ ਸਾਹਿਬ
ਸਰਪੰਚਾ, ਹੈਡ ਹੁੱਡ ਫੋਨ ਤੇ ਲਈ ਬੈਠਾ।
ਹਾਂ ਬਿੱਲਿਆ, ਤੁਹਾਡਾ ਪੁੱਛਣਾ ਫਰਜ਼ ਹੈ, ਬੋਲਣਾ ਫਰਜ਼ ਹੈ, ਮੇਰਾ ਅੱਗੋਂ ਫਰਜ਼ ਹੈ ਵੀ ਮੈਂ ਕਦੋਂ ਕੁ ਬੋਲਾਂ।
ਕੀ ਹਾਲ ਚਾਲ ਹੈ?
ਚੱਲ ਸਰਪੰਚਾ, ਹੁਣ ਬਈ ਚੱਲ ਤੇਰੇ ਕੋਲੇ ਘਰੇ ਆਏ
ਠੀਕ ਹੈ, ਬਹਿ ਜਾ
ਬੈਠਾ ਮੁੰਡਿਆ,
ਆ, ਕੋਈ ਕੋਈ ਬੈਠਣ ਬਹਿ
ਬਹਿ ਜਾ।
ਬੈਠ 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 ਬੈਠ।
ਗਏ।
ਇਹ ਸਰਪੰਚ ਦੇ ਬਰਾਬਰ ਕਿਵੇਂ ਬੈਠੋ, ਥੱਲੇ ਬੈਠੇ ਇੱਥੇ।
ਚੱਲ ਫਿਰ ਅਸੀਂ ਤਾਂ ਫੇਰ ਵੀ ਸਾਡੀ ਲਿਆਏ ਰਹੀ ਹੈ, ਖਾਂਦੇ ਪੀਂਦੇ ਰਹੇ ਅਸੀਂ।
ਹਾਂ, ਬਹਿ ਜਾ। ਹਾਂ ਹਾਂ, ਵਧੀਆ ਵਧੀਆ ਬਾਈ, ਤੂੰ ਸੁਣਾ, ਹੋ ਠੀਕ ਹੈ?
ਹੋਰ ਸਰਪੰਚ ਕੀ ਹਾਲ? ਹਾਂ ਠੀਕ ਹੈ। ਇਹ ਕੱਲ ਮੈਨੂੰ ਦੱਸਿਆ ਨੇ ਰੌਲਾ ਵੀ ਆਹ ਰੌਲਾ ਪੈ ਗਿਆ ਤੂੜੀ ਤਾੜੀ ਪਿੱਛੇ, ਤੇ ਸਰ ਪੱਚੀ ਪ- ਆਪਣੇ ਪੰਡਾਂ ਟਰਾਲੀਆਂ ਇਹਦੇ ਸਿਰ ਲਾਤੀਆਂ ਹੈ, ਤੇ ਮੇਰੇ ਕੋਲੇ ਰੋਂਦਾ ਰੋਂਦਾ ਆਇਆ।
ਸਿਰ ਤਾਂ ਬਾਈ ਦੇਖੋ ਗੱਲ ਇਹ ਆ, ਇਹ ਬੰਦਾ ਮੈਂ ਮੌਕੇ ਤੇ ਸੀ ਮੌਜੂਦ, ਐਵੇਂ ਜੇ ਝੂਠ ਬੋਲਾਂ।
ਹਾਂ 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 ਹਾਂ।
ਇਹ ਬੰਦਾ ਆਇਆ ਉਦੋਂ ਗੱਲ ਨਿਬੜਦੀ ਸੀ।
ਅੱਛਾ।
ਇਹ ਬੰਦਾ ਮੌਕੇ ਤੇ ਫੜਿਆ ਗਿਆ, ਨਾਲ ਤੂੜੀ ਦੀ ਪੰਡ ਫੜੀ ਗਈ ਆ ਉਹਨਾਂ ਦੇ ਕੋਲੇ ਕੋਲੇ। ਇਹ ਮੰਨਿਆ ਆ ਤੂੜੀ ਦੀ ਪੰਡ ਤੇਰੀ ਆ। ਮੈਂ ਫੇਰ ਪੁੱਛਿਆ, ਮੈਂ ਤੂੰ ਮੈਂ ਤੁਸੀਂ ਤੁਹਾਡੇ ਨਾਲ ਆ ਯਾਰ, ਫਿਰ ਵੀ ਤੁਸੀਂ ਮੇਰੇ ਸਾਥ ਰਹੇ ਹੋ।
ਹਾਂ।
ਮੈਂ ਉਹਨੂੰ ਪੁੱਛਿਆ ਵੀ, ਉਹ ਮੈਂ ਕਿਹਾ ਤੇਰੀ ਆ, ਮੈਂ ਨੱਪਿਆ ਵੀ ਕਹਿੰਦੇ ਨਹੀਂ ਮੇਰੀ।
ਹਾਂ। ਹਾਂ।
ਤੂੜੀ ਪੰਡਾਂ ਦਾ ਕੀ ਪਤਾ ਯਾਰ, ਰੇਕ ਦੇ ਗੱਟੇ ਸੇਮ ਹੀ ਜਾਂਦੇ ਯੂਰਕ ਵਾਲੇ। ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਉਹ ਕਹਿ ਦੇ, ਇਹ ਬੋਲਿਆ ਹੀ ਨਹੀਂ ਬਈ।
ਸਰਪੰਚਾ ਮੇਰੀ ਗੱਲ ਸੁਣ।
ਕਹਿੰਦਾ ਨਾ ਨਾ ਮੇਰੀ ਹੈ। ਅਗਲੇ ਮੰਨ ਗਏ ਵੀ ਚੋਰੀ ਇਹਦੇ ਲੱਗ ਗਈ ਸਰ।
ਇਹ ਕਹਿੰਦਾ ਮੈਂ ਪੁੱਛ ਕੇ ਲਿਆ ਸੀ ਦੋ ਪੰਡਾਂ।
ਦੋ ਪੰਡਾਂ ਕਿਉਂ ਪਈ? ਉਹ ਕਹਿੰਦੇ ਰਾਤ ਪਹਿਲਾਂ ਦਿਨੇ ਦੇਖ ਗਿਆ ਦੋ ਪੰਡਾਂ ਲੈ ਕੇ, ਤੇ ਰਾਤ ਨੂੰ ਲੈ ਗਿਆ ਬਲੇਟ ਦੀਆਂ ਸਾਰੀਆਂ ਅਠਾਈ ਦੀਆਂ ਅਠਾਈ ਟਰਾਲੀਆਂ।
ਸਰਪੰਚਾ ਆਓ ਵੇਖ ਸਾਡੇ ਵਾਲਾ ਬੈਠਾ ਕੋਲੇ, ਤੂੰ ਦੱਸ ਘਰੇ ਅਠਾਈ ਟਰਾਲੀਆਂ ਆਈਆਂ ਆਪਣਾ ਤੂੜੀ ਦੀਆਂ?
ਨਾ ਬਈ ਅਠਾਈ ਟਰਾਲੀਆਂ ਕੋਈ ਤੂੜੀ ਦੀ ਨਾ ਅਠਾਈ ਨਾ ਕੋਈ ਲੈਣਾ, ਕੱਲੀ ਇੱਕ ਪੰਡ ਆਈ ਹੈ ਤੂੜੀ ਦੀ, ਇੱਕ ਪੰਡ।
ਇੱਕ ਪੰਡ ਗਈ ਹੈ ਸਰਪੰਚਾ ਤੈਨੂੰ ਉਹਨਾਂ ਨੇ ਉਹ ਉਹ
ਚੱਲ ਇਹ ਤਾਂ ਜਿਹੋ ਜਿਹਾ ਹੈ, ਆਪਾਂ ਖਾਂਦੇ ਪੀਂਦੇ ਰਹੇ। ਮੇਰੀ ਤਾਂ ਗੱਲ ਸੁਣ ਲਾ, ਜਿਵੇਂ ਨਿਬੇੜਨਾ ਹੈ, ਨਿਬੇੜ ਲਾ।
ਉਹ ਜਿਹੋ ਜਿਹਾ ਨੂੰ ਯਾਰ ਸਾਡੇ ਨਾਲ
ਇੱਕ ਗੱਲ ਹੋਰ ਸੁਣ ਲਾ, ਮੈਂ ਤਾਂ ਆਪਦੇ ਹਿੱਸੇ ਦੀ ਜ਼ਮੀਨ ਵੇਚ ਕੇ ਬਗਾਨੀ ਦੀ ਭੇਜੀ ਹੈ ਬਾਹਰ।
ਹੂੰ
ਮੇਰਾ ਤਾਂ ਐ ਨਹੀਂ ਪਤਾ ਵੀ ਕੱਲ ਨੂੰ ਬੀਜ ਆ ਜੇ, ਪਰਸੋਂ ਵੀ ਦਸ ਦਿਨ ਅੰਦਰ ਆ ਜੇ, ਅੱਜ ਆ ਜੇ, ਮੇਰਾ ਘਰ ਪੱਟਿਆ ਜਾਊਗਾ।
ਸਰਪੰਚਾ ਸਾਡਾ ਘਰ ਪੱਟਿਆ ਜਾਊਗਾ, ਘਰ ਦੇ ਜਿਹੜੇ ਘਰ ਦੇ ਨਾਲ ਤਾਂ ਪੈਲੀ ਜਾਊਗੀ, ਨਾਲੇ ਤੀਵੀਂ ਜਾਊਗੀ, ਨਾਲੇ ਜਾਊਗਾ ਬਈ ਸਾਡਾ ਪੈਸਾ।
ਹਾਂ, ਦਸ ਲੱਖ ਦਾ ਹਜੇ ਇਹਦਾ ਦੇਣਾ ਮੈਂ, ਜੇ ਗਾਂਹ ਜਾਊਂਗਾ ਫੇਰ ਹੀ ਮੈਂ ਉੱਥੋਂ ਬਣਾਉਂਗਾ ਕਿਸੇ ਦੇ ਮੱਥੇ ਡਮੂ ਇਹਨੂੰ- ਇਹਦੇ ਮੈਂ।
ਮੈਂ ਕੀ ਕਰ ਸਕਦਾ, ਤੁਸੀਂ ਮੈਨੂੰ ਦੱਸੋ ਬਈ।
ਨਿਬੇੜ ਦੇ,
ਸਰਪੰਚਾ ਮੇਰੀ ਗੱਲ ਸੁਣ, ਤੈਨੂੰ ਸਾਰੀ ਗੱਲ ਦਾ ਪਤਾ ਹੈ,
ਹੂੰ
ਨਿਬੇੜ ਦੇ।
ਠੀਕ ਹੈ?
ਹੂੰ ਇਹਨੇ ਬਈ ਮੈਂ ਥਾਣੇ ਕਿਉਂ ਗਿਆ?
ਤੇ ਤੂੰ ਯਾਰ ਪਹਿਲੀ ਗੱਲ ਤਾਂ ਤੂੰ ਥਾਣੇ ਕਾਹਤੋਂ ਗਿਆ?
ਇਹ ਬੰਦਾ ਬੋਲ ਕੇ ਕੀ ਆਇਆ ਮੈਨੂੰ ਯਾਰ, ਪੁੱਠਾ ਬੋਲਿਆ ਯਾਰ।
ਕੀ ਬੋਲ ਕੇ ਆਇਆ ਤੂੰ
ਓਏ
ਹਾਂ,
ਸਰਪੰਚ ਸਾਹਿਬ ਨੂੰ? ਇਹ ਸਰਪੰਚ ਸਾਹਿਬ ਹੈ, ਕੋਈ ਮੈਂਬਰ ਨਹੀਂ ਇਹ, ਮੈਂ ਤੈਨੂੰ ਦੱਸਾਂ।
ਸਰਪੰਚਾ ਬੋਲਿਆ ਗਿਆ, ਗਲਤੀ ਹੋ ਗਈ ਸਾਡੇ ਨਾਲ, ਗਲਤੀ ਹੋ ਗਈ, ਬੋਲਿਆ ਗਿਆ ਯਾਰ ਮੈਥੋਂ। ਮੈਂ ਸਰਪੰਚਾ ਕੋਈ ਗੱਲ ਨਹੀਂ, ਮੇਰੀ ਗੱਲ ਸੁਣ,
ਹਾਂ,
ਮੈਂ ਤਾਂ ਭੁੱਲਿਆ ਹੀ ਬੈਠਾ ਸੀ ਵੀ ਗੁੱਸਾ ਕਰਨਾ।
ਇੱਕ ਹੋਰ ਗੱਲ ਸੁਣ ਲੈ ਮੇਰੀ ਇੱਕ, ਸਾਰੇ ਪਿੰਡ ਨੇ ਜਿਤਾਇਆ ਇਹਨੂੰ, ਸਾਰੇ ਪਿੰਡ ਨੇ, ਫੋਕੀ ਵੋਟ ਨਹੀਂ ਪਈ ਐਂਟੀ ਪਾਰਟੀ ਗਿਣੀ।
ਮੈਨੂੰ ਪਤਾ ਹੈ ਸਰਪੰਚਾ ਗਲਤੀ ਹੋ ਗਈ ਯਾਰ ਮੈਥੋਂ, ਮੈਂ ਖਾਧਾ ਪੀਤਾ ਸੀ ਉਹਦੇ ਸਰਪੰਚਾ ਕੋਈ ਮੈਥੋਂ ਬੋਲਿਆ ਗਿਆ ਯਾਰ।
ਖਾਦਾ ਪੀਤਾ ਸੀ ਤੂੰ ਤਾਂ ਯਾਰ।
ਤੈਨੂੰ ਮੇਰੀ ਗੱਲ ਸੁਣ,
ਜਿਹੜੇ ਹਿਸਾਬ ਨਾਲ ਮੈਨੂੰ ਬੋਲ ਕੇ ਆਇਆ, ਤੈਨੂੰ ਬਈ ਤੁਹਾਨੂੰ ਮੰਜੇ ਤੇ ਬਹਾਉਣਾ ਤਾਂ ਕੀ ਪਿੰਡ ਚੋਂ ਕੱਢਣ ਦਾ ਹੱਕ ਬਣਦਾ, ਜਿਹੜਾ ਇੰਨਾ ਭੈੜਾ ਬੋਲਿਆ ਯਾਰ ਮੈਨੂੰ ਬਈ।
ਹਾਂ, ਜਿਹੜਾ ਬੰਦਾ ਮੈਨੂੰ ਦੂਰੋਂ ਸੱਦ ਕੇ ਮੰਜੇ ਤੇ ਪਾਉਂਦਾ ਸੀ ਨਾ, ਤੇ ਹੁਣ ਦੇਖ ਲੈ ਕੀ ਗੱਲ ਕਰੀ ਜਾਂਦਾ ਇਹ।
ਦਾ
ਮੈਥੋਂ ਗਲਤੀ ਹੋ ਗਈ ਸਰਪੰਚਾ, ਮੈਥੋਂ ਗਲਤੀ ਨਹੀਂ, ਮੈਂ ਕੋਈ ਚੋਰੀ ਨਹੀਂ ਕੀਤੀ। ਆਪਾਂ ਨੂੰ ਸਹੁੰ ਲੱਗੇ ਤੇਰੀ ਸਹੁੰ ਮੈਨੂੰ ਜੇ ਮੈਂ ਚੋਰੀ ਕੀਤੀ ਹੋਵੇ।
ਸਹੁੰ ਵੀ ਮੇਰੀ,
ਉਹ ਸਰਪੰਚਾ ਮੈਨੂੰ ਮੇਰੀ ਸਹੁੰ ਯਾਰ ਜੇ ਮੈਂ ਚੋਰੀ ਕੀਤੀ ਹੋਵੇ।
ਇਹ ਗੱਲਾਂ ਬਿੱਲੂ ਨਾ ਕਰਿਆ ਕਰ, ਜੇ ਗਲਤੀ ਹੈਗੀ ਹੈ।
ਇਹਦੀ ਸਹੁੰ ਨਹੀਂ ਬਈ ਮੰਨਦਾ ਮੈਂ।
ਹਾਂ
ਇਹਦਾ ਜੇ ਤੁਹਾਡੇ ਲਈ ਤੁਹਾਡੇ ਲਈ ਤਾਂ ਵਾਧੂ ਵੀ ਅੱਜ ਮਰ ਜੇ ਤੁਸੀਂ ਤਾਂ ਮਿੰਟ 'ਚ ਖਾ ਜਾਓਗੇ, ਤੂੰ ਵੀ ਤੇ ਇਹਦੀ ਸਹੁੰ ਹੀ ਨਹੀਂ ਮੰਨਣੀ ਮੈਂ।
ਓ ਯਾਰ ਨਹੀਂ ਸਰਪੰਚਾ ਜੀ ਨਹੀਂ ਮਾਰ ਕੇ ਰਾਜੀ ਤੈਨੂੰ, ਜੇ ਤੇਰਾ ਦੀ ਮਾੜਾ ਕਰਦੇ ਸੀ ਤੇਰੇ ਕੋਲ ਘਰੇ ਕਿਉਂ ਆਉਂਦੇ?
ਹਾਂ ਤੇਰਾ ਇਹਨੇ ਤੂੰ ਜਾਣਾ ਬਈ ਬਾਹਰ, ਤੇ ਇਹਦੀ ਇਹ ਤਾਂ ਵਾਧੂ ਹੈ ਤੁਹਾਡੇ ਲਈ ਇੱਕ ਹਿਸਾਬ ਦਾ।
ਸਰਪੰਚਾ,
ਆਹ ਮਾਂਜ ਤਾਂ ਤੈਨੂੰ ਤੈਨੂੰ ਮਾਂਜ ਤਾਂ ਅਗਲੇ ਨੇ ਪਰਚੇ 'ਚ ਤੇਰਾ ਵੀ ਨਾਂ ਲਿਖਾਤਾ।
ਉਹੀ ਤਾਂ ਗੱਲ ਕਰੀ ਜਾਂਦਾ, ਉਹੀ ਤਾਂ ਮੈਨੂੰ ਕਿਹਾ ਵੀ ਸਰਪੰਚ ਨਾਲ ਮਾੜਾ ਮੋਟਾ ਖਾਂਦਾ ਪੀਂਦਾ
ਹਾਂ
ਸਰਪੰਚਾ ਮੇਰੀ ਗੱਲ ਸੁਣ ਲਾ।
ਰਿਹਾ ਮੈਂ ਤੇ ਉਹਨੂੰ ਮੈਂ ਮਨਾ ਲੂੰਗਾ।
ਮੇਰੇ
ਚੱਲ ਤੇਰੀ ਤੇਰੀ ਤਾਂ ਗੱਲ ਭਰਾ ਤੂੰ ਮਾਫ ਕਰ ਦੇ, ਸਾਨੂੰ ਗੱਲ ਕਰ ਲੈਣ ਦੇ।
ਨਾ ਨਾ, ਕਾਹਦਾ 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 ਮੈਂ ਕਿਵੇਂ ਮੰਨ ਜੂ ਯਾਰ ਭਾ ਬਾਹਲਾ ਵੇ ਬਈ, ਮੈਂ ਤੈਨੂੰ ਕੋਈ ਤੈਨੂੰ ਕੋਈ ਚਾਰ ਪੁੱਠਾ ਬੰਦਾ ਬੋਲ ਕੇ ਏਡਾ ਫੇਰ ਐ ਕਹਦੇ ਨਾ ਬਈ ਮੈਂ ਨੀ।
ਸਰਪੰਚਾ ਪਾਣੀ ਪਾਣੀ। ਸਰਪੰਚਾ ਗਲਤੀ ਹੋ ਗਈ, ਫਿਰ ਮੈਂ ਕਹਾਂਗੀ ਤੈਨੂੰ, ਤੂੰ ਦੱਸ ਜਿਵੇਂ ਕਹੇਗਾ ਮੈਂ ਉਵੇਂ ਮੰਨ ਜੂਗਾ। ਪਰ ਸਰਪੰਚਾ ਮੈਨੂੰ ਪਾਣੀ ਦੀ ਘੁੱਟ ਤਾਂ ਪਿਆ ਦੇ ਯਾਰ, ਤੂੰ ਤਾਂ ਬਾਹਰ ਨੂੰ ਵੀ ਤਾਲਾ ਲਾ ਰੱਖਿਆ ਹੈਗਾ।
ਬਾਹਰ ਨੂੰ
ਰਹਿਣ ਦੇ, ਨਾ ਰਹਿਣ ਦੇ, ਪਾਣੀ ਦੀ ਘੁੱਟ ਰਹਿਣ ਦੇ। ਮੈਂ ਤਾਂ ਨਾ ਉਹੀ ਸੌਖਾ ਤੇਰੇ ਨਾਲ, ਇਹੀ ਕਿਤੇ ਤਾਂ ਨਾ ਕਰਿਆ ਕਰ।
ਉਹ ਮੈਂ ਪਾਣੀ ਪੀਣਾ ਸੀ, ਤੇ ਲੱਗੀ ਪਈ ਐ।
ਓਏ ਤੂੰ ਪਾਣੀ ਕਿ ਤੂੰ ਮਸਾ ਨਵੇੜੇ ਯਾਰ, ਇਹਨੂੰ ਫੇਰ ਗੁੱਸਾ ਚੜਾਈ ਨਾ ਸਰਪੰਚ ਸਾਹਿਬ ਨੂੰ ਤੂੰ।
ਆ ਆ ਜਿੰਦਾ ਦੇ ਕਾਹਦੇ ਵਾਸਤੇ ਲਾਇਆ ਇਹ ਤੂੰ ਲਾਇਆ?
ਹਾਂ
ਓਏ ਫੋਨ ਤਾਂ ਪਾਸੇ ਰੱਖ ਕੇ ਤੇ ਬਲੇਡ ਦੇ।
ਓ ਯਾਰ ਮੈਂ ਚੋਰ ਤੁਰਿਆ ਫਿਰਦਾ ਯਾਰ ਸਰਪੰਚਾ।
ਉਹ ਭਰਾਵਾ ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ ਹਾਂ
ਸਰਪੰਚਾ ਮੇਰੀ ਗੱਲ ਸੁਣ, ਚੱਲ ਮੈਂ ਤਾਂ ਚੋਰ ਐ, ਮੈਂ ਯਾਰ ਮੈਂ ਤਾਂ ਤੇਰਾ ਚੋਰ ਐ, ਬਸ ਮੈਂ ਚੋਰ ਐ, ਠੀਕ ਆ, ਮੇਰਾ ਨਿਬੇੜ ਦੇ।
ਹਾਂ
ਆ ਜਵਾਕ ਨੂੰ ਮੈਂ ਬਾਹਰ ਤੋਰਨਾ ਗਾ, ਠੀਕ ਆ। ਅਗਲਾ ਆਖੂਗਾ ਪਿਓ ਮੁੱਕ ਗਿਆ ਸੀ ਕੰਜਰ ਦੇ ਨੇ, ਜਮਾ ਹੀ ਜਮਾ ਕੁਛ ਉਹ ਕਰਤਾ ਜਵਾਕ, ਵੱਡੇ ਘਰ ਘਰ ਦਾ ਘਰ ਪੱਟਤਾ ਜਵਾਕ ਦਾ।
ਜੇ ਮੇਰਾ ਪਰਚੇ 'ਚ ਨਾ ਆ ਗਿਆ ਨਾ ਤਾਂ ਉਹ ਉਧਰੋਂ ਆਉਣੀ ਹੈ, ਨਾਲੇ ਪੈਸਾ ਲੱਗ ਗਿਆ, ਨਾਲੇ ਜ਼ਮੀਨ ਵੇਚਤੀ, ਦਸ ਲੱਖ ਰੁਪਏ ਇਹਦਾ ਦੇਣਾ ਤਾਂ ਮੈਨੂੰ ਮਾਰ ਹੀ ਦਊਗਾ।
ਹੂੰ।
ਉਹ ਮੈਂ ਤਾਂ ਚੱਲ ਪੈਸੇ, ਮੈਂ ਤਾਂ ਭਰਾ ਬਾਹਰ ਤੋਂ ਤੇ ਸਰਪੰਚਾ।
ਦੇਖ ਚੱਲ ਰਹਿਣ ਦੇ ਰਹਿਣ ਦੇ, ਕੋਈ ਨਹੀਂ।
ਚੱਲ ਸਰਪੰਚਾ ਤੂੰ ਕਹਿਣਾ ਤਾਂ ਮੈਂ ਚੁੱਪ ਕਰ ਜਾਂਦਾ।
ਸਕਿੰਟ 'ਚ ਹੀ ਐਡਾ ਬੇਸ਼ਰਮ ਯਾਰ, ਸਕਿੰਟ 'ਚ ਹੀ ਚੁੱਪ ਹੋ ਗਿਆ ਲੈ।
ਸਰਪੰਚ ਯਾਰ ਮੇਰਾ ਢਾਹਾਂ ਮਾਰੀ ਤੇ ਜਾਂਦਾ ਯਾਰ ਤੇਰੇ ਕੋਲੇ। ਮੈਂ ਜੇ ਜੇ ਮੈਂ ਰੋਣੀ ਨੂੰ ਨਿਕਲ ਹੁੰਦਾ, ਮੈਂ ਇਹਨੂੰ ਕਿਉਂ ਨਾਲ ਲੈ ਕੇ ਆਉਂਦਾ?
ਤੇ ਦੋ ਮਿੰਟ ਲਾ ਤਾਂ ਲੈਂਦਾ ਚੁੱਪ ਕਰ ਖਤਰਾ।
ਮੈਨੂੰ ਤਾਂ ਸਰਪੰਚਾ ਮੈਂ ਤੈਨੂੰ ਸਾਰੀ ਗੱਲ ਦੱਸਦਾ, ਮੇਰੇ ਕੋਲ ਐਸਐਚਓ ਦਾ ਫੋਨ ਆਇਆ ਹੈਗਾ।
ਹੂੰ।
ਸਰਪੰਚਾ ਐਸਐਚਓ ਕਹਿੰਦਾ ਮੈਂ ਤਾਂ ਤੈਨੂੰ ਚੱਕ ਕੇ ਲਿਆਉਣੀ ਥਾਣੇ, ਆਪ ਆ ਜਾ।
ਸਰਪੰਚ ਸਾਹਿਬ
ਤੇਰੀ ਸਰਪੰਚਾ ਐਸਐਚਓ ਨਾਲ ਬਹਿਣੀ ਉੱਠਣੀ ਹੈ, ਠੀਕ ਹੈ, ਤੂੰ ਉਹਦੇ ਨਾਲ ਬਹਿਣਾ ਉੱਠਦਾ ਰਹਿਣਾ, ਮੈਨੂੰ ਪਤਾ।
ਚੋਰੀ ਵਾਲੇ ਚੋਰੀ ਵਾਲੇ ਮਸਲੇ ਤੋਂ
ਹੁਣੀ ਬੈਠ ਕੇ ਆਇਆ, ਮੈਂ ਤੈਨੂੰ ਦੱਸਦਾ ਬਾਈ, ਮੈਂ ਤਾਂ ਬਹੁਤ ਕਿਹਾ ਸੀ ਵੀ ਚਲੋ ਕੋਈ ਗੱਲ ਨਹੀਂ ਜੀ, ਨਾ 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 ਨਾ। ਮੈਂ ਗਿਆ ਸੀ ਅਸਲ ਦੇ ਵਿੱਚ, ਉਹ ਗਿਆ ਹੋਇਆ ਸੀ ਉੱਥੇ, ਮੈਨੂੰ ਭਿਣਕ ਪਈ ਤੇ ਮੈਂ ਗਿਆ। ਮੈਂ ਕਿਹਾ ਰਹਿਣ ਦਿਓ, ਆਹ ਕੰਮ ਨਾ ਕਰੋ, ਕੋਈ ਗੱਲ ਨਹੀਂ। ਨਾ ਨਾ, ਮੰਨੇ ਹੀ ਨਹੀਂ ਬਾਈ। ਉਹ ਮੰਨਦਾ, ਤੈਨੂੰ ਪਤਾ ਯਾਰ, ਅਗਲੇ ਨੂੰ ਪੁੱਠਾ ਬੋਲਿਆ, ਅਗਲਾ ਸੌ ਕੁਛ ਕਰਦਾ ਹੁੰਦਾ।
ਮੈਂ ਕਾਹਨੂੰ ਪੁੱਠਾ।
ਬਾਕੀ ਤੈਨੂੰ ਕਿ ਤੇਰੇ ਤੇ ਕਿਉਂ ਰਾਜੀ ਆ ਯਾਰ, ਤੈਨੂੰ ਬਾਹਰ ਤੁਰ ਕੇ ਉਹਨੂੰ ਵੀ ਉਂਗਲਾਂ ਲਾਈ ਜਾਂਦੇ ਆ, ਉਹਨੂੰ ਉਂਗਲਾਂ ਲੱਗੀ ਜਾਂਦੀਆਂ ਵੀ ਮਾਂ ਹੀ ਤੇ ਉਹਨੂੰ।
ਸਰਪੰਚਾ ਤੂੰ ਮੇਰੀ ਗੱਲ ਸੁਣ ਸਰਪੰਚਾ, ਹੱਲ ਤੇਰੇ ਕੋਲ ਹੈਗਾ, ਤੂੰ ਨਾ ਉਹਨੂੰ ਸੱਦ ਲਾ, ਬਾਬੇ ਨੂੰ ਸੱਦ ਲਾ, ਬਾਬੇ ਨੂੰ ਇੱਥੇ ਸੱਦ ਲਾ, ਸਾਡਾ ਬਹਿ ਕੇ ਨਿਬੇੜ ਦੇ, ਪਰਚਾ ਪੁੱਠਾ ਕਰਾ ਦੇ, ਜਿਵੇਂ ਤੂੰ ਕਹੇਗਾ ਉਵੇਂ ਰਾਜੀ ਹਾਂ ਮੈਂ।
ਇੱਧਰ ਉੱਧਰ ਕਰਕੇ ਕੋਈ,
ਕਿਉਂ ਬਈ
ਹਾਂ ਕੋਈ ਇੱਧਰ ਉੱਧਰ ਕਰਕੇ ਕਰਦੇ ਕੰਮ
ਸਰਪੰਚਾ ਮੇਰੀ ਗੱਲ ਸੁਣ, ਸਾਡੇ ਨਾਲ ਡਰਮ ਜਾਂ ਭਰਿਆ ਪਿਆ ਚੱਲੀ ਪਈ ਹੈ, ਤੈਨੂੰ ਕੱਲ ਨੂੰ ਕੱਢ ਕੇ ਦੇ ਦਾਂਗੇ ਯਾਰ।
ਹੈ ਲੈ ਚੱਲ।
ਸਰਪੰਚਾ ਪੰਜ ਲੀਟਰ ਵਾਲੀ ਕਿੰਨੀ ਤੀ
ਚਲੋ ਠੀਕ ਹੈ, ਇੱਕ ਮੈਂ ਪਹਿਲਾਂ ਫੋਨ ਤੇ ਗੱਲ ਕਰ ਰਿਹਾ ਸੀ।
ਪਹਿਲੇ ਤੋੜ ਦੀ, ਤੂੰ ਕੋਲੇ ਆ ਕੇ ਲਈ ਜਾਂਦੀ ਪਹਿਲੀ ਪੰਜ ਲੀਟਰ ਵਾਲੀ।
ਚਲੋ ਦੇਖ ਭਰਾਵਾ, ਮੈਂ ਤੇਰੇ ਮੂੰਹ ਨੂੰ ਚੁੱਪ ਹੋਇਆ।
ਹਾਂ ਉਹ ਤਾਂ ਗੱਲ ਮੈਨੂੰ
ਹਾਂ ਤੇ ਉਹ ਤਾਂ
ਹਾਂ ਚਲੋ ਸਰਪੰਚਾ,
ਜਾਇਜ਼ ਆ ਤੁਹਾਡੀ।
ਚਲੋ ਡਰਮ ਤਾਂ ਫਿਰ ਭਾਈ ਅਗਲਾ ਊਂ ਮਾਨ ਤਾਨ ਨਾਲ ਦੇ ਜਾਂਦਾ ਹੈ। ਨਹੀਂ ਮੂੰਹ ਤਾਂ ਮੈਂ ਤੈਨੂੰ ਚੁੱਪ ਹੈ, ਡਰਾਮਾ ਦਾ ਮੈਨੂੰ ਕਿਹੜਾ ਘਾਟਾ ਯਾਰ, ਇੱਕ ਚੋਰੀ ਆਈ ਪਈ ਆ ਲੈ, ਉਹ ਆਈ ਪਈ ਆ ਚੋਰੀ ਪੰਜ ਹਜ਼ਾਰ
ਚੱਲ ਸਰਪੰਚਾ ਡਰਮ ਲੈ ਲਈ ਯਾਰ, ਤੂੰ ਡਰਮ ਲੈ ਲਈ,
ਇੱਕ ਹਾਂ
ਦੀ।
ਸਾਡਾ ਡਰਮ ਦੇ ਦਾਂਗੇ,
ਆਉਂਦੀ ਆਉਂਦੀ ਨਿਬੇੜਿਆ ਹੈਗਾ ਸਾਡੇ ਆਪਣੇ।
ਹਾਂ ਹਾਂ
ਆ ਡਰਮ ਦੇ ਦਾਂਗੇ ਸਰਪੰਚਾ, ਸਾਡਾ ਦੇ ਦਾਂਗੇ ਡਰਮ
ਹਾਂ ਦੇ
ਚਲੋ
ਕਈ ਵਾਰ
ਦਾਂਗੇ ਦੇ ਦਾਂਗੇ ਦੇ ਦਾਂਗੇ।
ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦੇਖ ਭਾਈ
ਬਾਈ ਨਿਮੇੜ ਦੇ ਸਾਡਾ, ਉਹਨੂੰ ਸੱਦ ਲਾ ਇੱਥੇ ਘਰੇ, ਹੁਣੀ ਨਿਮੇੜ ਦੇ,
ਸੱਦਾ ਫਿਰ
ਸੱਦੋ ਜੀ, ਸੱਦੋ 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 ਸੱਦੋ।
ਸੱਦ ਲਾ।
ਮੈਨੂੰ ਤਾਂ ਆਪ ਚਿੰਤਾ ਹੋਈ ਪਈ ਹੈਗੀ।
ਤੇ
ਸਰਪੰਚਾ।
ਉਹ ਗੇਜੇ ਮਾੜਾ ਜਿਹਾ ਘਰੇ ਆਈ ਯਾਰ। ਹਾਂ ਹਾਂ ਹਾਂ, ਉਹ ਆਏ ਸੀ, ਬਿੱਲੂ ਦਾ ਭਰਾ ਆਇਆ ਸੀ ਵਿਚਾਰਾ, ਉਹ ਯਾਰ ਉਹਦੇ ਮੂੰਹ ਨੂੰ ਮੈਂ ਤੇ ਚੱਲ ਮਾੜਾ ਜਿਹਾ ਘਰੇ ਆਈ, ਕੋਈ ਨਹੀਂ, ਉਹ ਜਨੇ ਆਉਣਾ ਪੈਂਦਾ, ਕੁਛ ਨਹੀਂ ਹੁੰਦਾ। ਉਹ ਨਹੀਂ ਕਾਹਨੂੰ ਯਾਰ, ਤੂੰ ਮੇਰੇ ਮੂੰਹ ਨੂੰ ਤਾਂ ਯਾਰ, ਜਦੋਂ ਮੈਂ ਸੱਦੀ ਜਾਂਦਾ ਫਿਰ ਮੇਰੀ ਬੇਇੱਜ਼ਤੀ ਕਰਾਉਣੇ ਆ ਫਿਰ। ਨਹੀਂ ਯਾਰ, ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਹੈਗਾ ਯਾਰ, ਤੇ ਜਿਹੜਾ ਕੁਝ ਹੋਇਆ ਮੈਂ ਕਿਹੜਾ ਮੁੱਕਰਦਾ। ਹਾਂ, ਨਹੀਂ ਨਹੀਂ ਭਾਈ ਠੀਕ ਆ, ਆਪਾਂ ਤਾਂ ਉਹ ਆ। ਚੱਲ ਹਾਂ, ਕੋਈ ਨਹੀਂ, ਆ ਜਾ। ਹਾਂ ਕੋਈ ਨਹੀਂ, ਆਏ ਨਹੀਂ ਚੱਕਿਆ ਮੁੰਡੇ ਨੇ। ਹਾਂ ਨਹੀਂ ਨਹੀਂ, ਆਈ ਹੋ ਜੂਗਾ ਯਾਰ, ਆ ਜਾ, ਕੋਈ ਨੀ, ਦੱਸਦਾ ਮੈਂ। ਨਹੀਂ ਯਾਰ, ਥੱਲੇ ਬੈਠ, ਸੌ ਦੇ ਕੇ ਸਰਪੰਚ ਦੇ ਬਰਾਬਰ ਬੈਠਦਾ।
ਹਜੇ ਵੀ ਨਾ ਤੇਰੇ ਚ ਅਕੜਾਂ ਜਾਂਦੀਆਂ ਨਹੀਂ ਓਏ, ਨਹੀਂ ਜਾਂਦੀਆਂ ਅਕੜਾਂ, ਨਹੀਂ ਜਾਂਦੀਆਂ ਅਕੜਾਂ ਤੇਰੇ ਚ।
ਦੇਖ ਦੇਖ ਕਰਦਾ ਨਾ। ਚੱਲ ਠੀਕ ਆ, ਲੱਤ ਥੱਲੋਂ ਘੁੱਟ ਘੁੱਟ ਲੈਂਦੇ, ਇੱਥੋਂ ਘੁੱਟ, ਪਰ ਇੱਥੇ ਤਾਂ ਨਾ ਨਾ ਬੈਠ।
ਇੱਥੇ ਤਾਂ ਨਾ ਬੈਠ।
ਨਾਲੇ ਊਂ ਵੀ ਵੈਸੇ ਵੀ ਇੱਥੇ ਮੈਂ ਕਿਵੇਂ ਔਖਾਈ ਵੀ ਬਹੁਤ ਆਉਂਦੀ ਹੈ।
ਇੱਕ ਤਾਂ ਚੋਰੀ ਦੇ ਮਾਮਲੇ ਵਿੱਚ ਇੱਕ ਤੂੰ ਬਰਾਬਰ ਬੈਠੀ ਜਾਂਦਾ।
ਬਰਾਬਰ ਬੈਠ।
ਨਹੀਂ ਸਰਪੰਚਾ, ਮੈਂ ਤਾਂ ਤੇਰਾ ਸ਼ੁਰੂ ਤੋਂ ਹੀ ਹੇਜ ਕਰਦਾ, ਤੈਨੂੰ ਪਤਾ ਮੇਰਾ, ਮੈਂ ਤੈਨੂੰ ਪਹਿਲਾਂ ਕਿਹੜਾ ਸਰਪੰਚ ਵੋਟਾਂ ਵੇਲੇ ਕਿਹੜਾ ਹੈ, ਤੂੰ ਆਪ ਸਿਆਣਾ ਯਾਰ, ਤੈਨੂੰ ਪੱਕੀ
ਚਲੋ ਚੱਲ ਕੋਈ ਨਹੀਂ, ਆ ਗਿਆ ਲੈ, ਆ ਗਿਆ ਆ ਗਿਆ ਗੇਜਾ, ਆ ਜਾ ਬਾਈ ਓਏ, ਆ ਜਾ ਮੇਰਾ ਵੀਰ ਓਏ।
ਮੈਂ ਤਾਂ ਬੋਲਦਾ ਹੀ ਨਹੀਂ ਸਰਪੰਚਾ, ਤੂੰ ਗੱਲ ਕਰ ਲਈ ਸਾਰੀ।
ਉਹਦੇ ਅੱਗੇ ਵੀ ਅੱਖਾਂ ਨੀਵੀਆਂ ਕਰਵਾਤੀਆਂ ਮੇਰੀਆਂ ਤਾਂ ਗੇਜੇ ਅੱਗੇ।
ਚੱਲ ਕੋਈ ਨੀ। ਆ ਵੀ ਗੇਜਾ
ਹੋਰ ਘਰੇ ਆ।
ਕੋਈ ਨਾ ਬਾਪੂ, ਕੋਈ ਸਰਪੰਚ ਆਪਣਾ ਤਾਂ ਕੋਈ ਨਾ ਮਸਲਾ ਹੱਲ ਕਰੂਗਾ ਹੀ।
ਚਲ ਹੱਕ ਬਣਦਾ, ਹੱਕ ਹੱਕ ਬਣਦਾ ਹੁੰਦਾ, ਹੱਕ ਬਣਦਾ,
ਆ ਵੀ ਬੈਠੋ ਜੀ, ਬੈਠੋ।
ਬੈਠ ਬਾਈ ਬੈਠ।
ਕਿਵੇਂ ਆ ਬਾਬਾ?
ਬਹੁਤ ਵਾਰ ਬੰਦਾ ਹੁੰਦਾ ਪਿੰਡ ਦਾ। ਠੀਕ ਹੈ ਪੁੱਤ।
ਬਾਪਾ ਤਾਂ ਠੀਕ ਹੀ ਹੈ ਬੱਲੇ, ਤੂੰ ਨਹੀਂ ਠੀਕ।
ਹਾਂ, ਤੂੰ ਤੇਰੀਆਂ ਕਰਤੂਤਾਂ ਨਹੀਂ ਸਹੀ। ਬਾਬਾ ਦਾ ਕੀ ਕਰੇ ਵਿਚਾਰਾ ਹੈ। ਹੋਰ ਸਰਪੰਚਾ
ਬਹਿ ਜਾ ਬਾਈ ਤੂੰ ਯਾਰ, ਠੰਡਾ ਬੰਦਾ, ਬਹਿ ਜਾ ਬਾ।
ਠੀਕ ਹੈ, ਬਹਿ ਜਾ।
ਬਹਿ ਜਾ ਬਈ, ਬਹਿ ਜਾ। ਕੀ ਕੀ
ਤੂੰ ਵੀ ਬਹਿ ਜਾ ਓਏ ਥੱਲੇ।
ਮੈਂ ਗਿਆ ਬਾਬਾ।
ਵਿਚਾਰ ਹੈ? ਹੂੰ।
ਹੋ ਠੀਕ ਹੈ
ਹਾਂ, ਜਮਾ ਠੀਕ, ਚੜ੍ਹਦੀ ਕਲਾ ਚ ਹੈ, ਘਰੇ ਰਾਜੀ ਖੁਸ਼ੀ। ਤੂੰ ਦੱਸ।
ਭਰਾਵਾ। ਪਿੰਡ ਦਾ ਸਰਪੰਚ ਹੈ, ਮੋਹਤਬਾਰ ਹੋਣ ਦੇ ਨਾਂ ਤੇ ਫਰਜ਼ ਬਣਦਾ ਸਾਰੇ ਪਿੰਡ ਬਾਰੇ ਸੋਚਣਾ ਕਿ ਨਹੀਂ?
ਹਾਂ ਹਾਂ ਹਾਂ, ਸ- ਪੂਰਾ। ਹੂੰ।
ਸਾਰੇ ਪਿੰਡ ਨੇ ਸਾਥ ਦਿੱਤਾ ਹੈ।
ਸਾਰੇ ਘਰ ਘਰ ਵੋਟਾਂ ਪਾਈਆਂ ਰੱਖਣੇ, ਸਾਥ ਦੇਣਾ ਜ਼ਰੂਰੀ ਵੀ ਆ।
ਬਾਕੀ ਬਾਈ ਚੰਗੇ ਬੰਦੇ ਦਾ, ਜੇ ਚੰਗਾ ਬੰਦਾ ਚੁਣੋਗੇ, ਉਹਦਾ ਫਰਜ਼ ਹੀ ਇਹ ਬਣਦਾ ਵੀ ਚੰਗਾ ਸੋਚੇ ਪਿੰਡ ਬਾਰੇ ਹੈਂ।
ਹਾਂ ਹਾਂ ਹਾਂ,
ਹਾਂ ਸਰਪੰਚਾ,
ਤੇ ਆਹ ਮੁੰਡੇ ਨੇ ਵਿਚਾਰੇ ਨੇ ਜਾਣਾ ਬਾਹਰ, ਤੇ ਜਿਹੜਾ ਆਪਣੇ ਨਾਂ ਲਿਖਾਇਆ ਮੁੰਡਾ ਭਾਰਤੀ ਭਾਈ ਇਹਦਾ, ਇਹ ਮੁੰਡਾ ਤਾਂ ਤੂੰ ਮੰਨ ਲਾ ਜਾਣਦਾ ਹੀ ਹੈ ਮੁੰਡੇ ਨੂੰ, ਇਹ ਇਹਨੇ ਤਾਂ ਵਿਚਾਰੇ ਨੇ ਚੰਗਾ ਮਾੜਾ ਕਰਿਆ ਨਹੀਂ ਕੰਮ ਕੋਈ।
ਸਹੀ ਗੱਲ ਹੈ। ਅੱਛਾ। ਹਾਂ, ਅੱਛਾ। ਹਾਂ, ਜਾਣ ਚੰਗੀ ਤਰ੍ਹਾਂ ਜਾਣਦੇ ਆ।
ਇਹ ਤਾਂ ਨਰਮ ਹੈ ਸਰਪੰਚਾ ਬੰਦਾ ਵਿਚਾਰਾ।
ਹਾਂ, ਇਹ ਤਾਂ ਨਰਮ ਆ ਵਿਚਾਰਾ, ਉਹ ਅੱਗ ਦਾ ਕੜਛਾ ਭੈਣ ਜਾਵਾ ਦੂਜਾ।
ਮੈਂ ਤਾਂ ਕੋਈ ਅਰਥ ਬਾਬਾ ਬਈ ਗੱਲ ਰੱਬ ਲਾਜ ਦੀ ਕਰਾਂ, ਮੈਂ ਤਾਂ ਚੁੱਪ ਚੁੱਪ ਹੀ ਆ, ਮੈਂ
ਓ ਚੁੱਪ ਕਰ ਜਾ, ਚੁੱਪ ਕਰ ਜਾ, ਹਜੇ ਵੀ ਬੋਲਣੋਂ ਨਹੀਂ ਹਟਦਾ।
ਹੂੰ।
ਮੈਂ ਤਾਂ ਚੁੱਪ ਹੀ ਆ ਬਾਬਾ।
ਬੋਲ।
ਲੈ
ਮੈਂ ਤਾਂ ਬਾਬਾ ਮੇਰੀ ਗੱਲ ਸੁਣ, ਜਿਹੜੀ ਗੱਲ ਹੋਈ ਹਵਾਈ ਆਪਣੀ ਭਾਈ, ਮੇਰੀ ਮੈਥੋਂ ਕੀ ਗਲਤੀ, ਵੱਡਾ ਬਾਬਾ ਥਾਂ ਲੱਗਦਾ ਮੈਂ ਇਹ ਮੰਨਦਾ ਮੈਂ ਗਲਤ।
ਹੂੰ।
ਗਲਤੀ ਹੋ ਗਈ ਨਹੀਂ ਕੀਤੀ ਐ ਤੂੰ ਗਲਤੀ।
ਕੀਤੀ ਕੀਤੀ ਆ, ਤੇਰਾ ਭਰਾ ਕੀ ਜਾਂਦਾ।
ਚਲ ਮੈਂ ਮੰਨਦਾ ਮੈਂ ਮੰਨਦਾ ਬਾਬਾ, ਮੈਥੋਂ ਗਲਤੀ ਹੋ ਗਈ, ਠੀਕ ਹੈ, ਹੋ ਗਈ, ਮੈਂ ਮੰਨਦਾ।
ਹੂੰ ਹੂੰ
ਮੈਨੂੰ ਜਿਹੜਾ ਵੀ ਡੰਡ ਲਾਉਂਗੇ ਬਈ ਮੈਨੂੰ ਸਿਰ ਮੱਥੇ ਆ, ਪਰ ਰੱਬ ਲਾਈ ਦੀ ਗੱਲ ਕਰਿਓ ਮਹਾਰਾਜ ਦੇ ਨਾ ਉੱਤੇ। ਤੇ ਬਾਕੀ ਜਿਹੜੇ ਸਰਪੰਚ
ਰਾਜੀ ਬੰਦਾ ਤਾਂ ਕਰਨਾ ਹੀ ਨਹੀਂ ਬਾਪੂ, ਬਸ
ਨਹੀਂ ਨਹੀਂ ਕਰਦੇ ਫਿਰ ਪੁੱਤ, ਨਹੀਂ ਕਰਦੇ, ਨਹੀਂ ਕਰਦੇ, ਕੋਈ ਚੱਕਰ ਨਹੀਂ।
ਰਾਜੀ ਬੰਦਾ ਤਾਂ ਸਰਪੰਚਾ ਵੇਖਾਂ ਵੀ ਸਰਪੰਚ ਸਾਂਝਾ ਬੰਦਾ, ਠੀਕ ਹੈ, ਜਿੰਨਾ ਤੁਹਾਡਾ ਭਾਈ ਸਰਪੰਚ ਉਹ ਨਹੀਂ ਸਾਡਾ, ਠੀਕ ਹੈ।
ਹੂੰ ਹਾਂ ਹਾਂ ਹਾਂ, ਇਹ ਗੱਲ ਤਾਂ ਤੇਰੀ ਸਿਆਣੀ ਹੈ।
ਹੈਂ, ਪਰ ਪਰ ਆਖੇ ਲੱਗ ਜਾ ਹੁਣ ਭਾਈ ਆਪਦਾ। ਆਪਾਂ ਇੱਥੇ ਤੁਸੀਂ ਥਾਣੇ ਜਾਏ ਪਰਚਾ ਕਰਾਏ, ਏਡੀ ਗੱਲ ਕੀ ਹੋ ਗਈ ਸੀ ਬਾਬਾ ਯਾਰ, ਫੇਰ ਕਿਉਂ ਸਾਡੇ ਸਿਰ ਤੇ ਪਿਓ ਨਹੀਂ? ਪਰ ਅਸੀਂ
ਚੱਲ ਕੋਈ ਨਹੀਂ,
ਓਏ ਚੱਲ ਕੋਈ ਨਹੀਂ, ਕਰਾਂਗੇ ਹੱਲ।
ਰੋਂਦਾ ਹੁਣ ਇਹ।
ਦੱਸ ਫਿਰ ਇਹਦਾ ਕਿਵੇਂ ਕਰਨਾ, ਨਿਬੇੜਨਾ
ਹੂੰ ਪਾਸੇ ਹੋ ਗਈ, ਕਰ ਲੈਂਦੇ ਗੱਲ।
ਨਹੀਂ ਸਰਪੰਚਾ, ਜਿਹੜੀ ਗੱਲ ਨਹੀਂ ਮੂੰਹ ਤੇ ਲਾ ਦੇ ਡੰਡੇ ਯਾਰ ਮੈਨੂੰ।
ਮੈਨੂੰ ਤਾਂ ਮਾਰਤਾ ਇਹਨੇ,
ਫੇਲ ਕਰਦਾ ਖਤਮ, ਜ਼ੀਰੋ ਚ ਜ਼ੀਰੋ ਚ ਪਹੁੰਚਾਤਾ।
ਕਿੱਲਾ ਵੇਚ ਕੇ ਬਗਾਨੀ ਧੀ ਨੂੰ ਬਾਹਰ ਭੇਜਿਆ।
ਹਾਂ ਹਾਂ, ਦੇਖ ਪੈ ਜੋ ਕਰਤੂਤਾਂ ਕਰਦੇ ਤੇ ਕਦੋਂ ਆਏ।
ਮੇਰਾ ਇਹ ਨਹੀਂ ਪਤਾ ਵੀਜ਼ਾ ਹੋਣਾ ਜੇ ਕਦੋਂ ਆ ਜੇ, ਠੀਕ ਹੈ।
ਹਾਂ
ਦਸ ਲੱਖ ਰੁਪਏ ਇਹ ਦੇਣੇ, ਇਹਦਾ ਦਸ ਲੱਖ ਰੁਪਏ ਤਾਂ ਦਊਂ ਜੇ ਮੈਂ ਬਾਹਰ ਜਾਊਂਗਾ, ਠੀਕ ਹੈ।
ਹਾਂ
ਜੇ ਡਿਸਮਿਸ ਸਾਰਾ ਕੰਮ ਹੋ ਗਿਆ, ਉਹ ਅਗਲੀ ਇੱਥੇ ਆਉਣੀ ਨਹੀਂ, ਛੜੇ ਭੌਂਕਦੇ ਫਿਰਾਂਗੇ ਸਾਰੇ ਘਰਾਂ ਦੇ ਵਿੱਚ, ਗਲੀਆਂ ਲਟਣਗੀਆਂ, ਗਲੀਆਂ ਗਲੀਆਂ ਲਟਣਗੀਆਂ।
ਹਾਂ ਫਿਰ ਹਾਂ ਹਾਂ ਹਾਂ
ਇਹਨੂੰ ਕਦੀ ਵੀ ਨਹੀਂ ਜੁੜਨੀ ਬਾਈ।
ਹਾਂ,
ਮੈਂ ਤਾਂ ਯਾਰ ਲੰਡਾ ਚਣਾ ਕੁੱਲ ਮਿਲਾ ਕੇ, ਠੀਕ ਹੈ, ਮੈਂ ਤਾਂ ਚੱਲ ਠੀਕ ਹੈ ਸਰਪੰਚਾ, ਮੈਂ ਤੋਂ ਗਲਤੀ ਹੋ ਗਈ ਬਸ, ਮੈਂ ਤਾਂ ਬੋਲਦੇ ਨਹੀਂ ਯਾਰ, ਮੈਂ ਤਾਂ ਬੋਲਿਆ ਯਾਰ।
ਹੂੰ
ਕਿਵੇਂ ਕਰਨਾ ਫਿਰ ਇਹਦਾ?
ਦੇਖ ਲਾ ਫਿਰ।
ਅੱਛਾ ਪਰਚੇ ਵਾਲਾ ਇੱਕ ਗੱਲ ਬਾਬਾ ਏਡੀ ਕੀ ਹੋ ਗਈ?
ਹੈਂ, ਨਿਬੇੜ ਦੇਗਾ? ਨਿਬੇੜ ਲੇਗਾ?
ਨਾ ਨਵੇੜਨਾ ਨਹੀਂ।
ਬਾਬਾ ਬਾਬਾ
ਨਹੀਂ ਨਵੇੜਨਾ।
ਹਾਂ,
ਹਾਂ,
ਪਰਚੇ ਲਈ ਏਡੀ ਕੀ ਗੱਲ ਹੋ ਗਈ ਸੀ?
ਉਹ ਪੁੱਤ
ਉਹ ਹਜੇ ਵੀ ਤੂੰ ਪਰਚੇ,
ਨਿਬੇੜ
ਨਹੀਂ ਨਹੀਂ,
ਕਰਨਾ ਪੈ ਜਾਂਦਾ, ਹਜੇ ਵੀ ਨਾ।
ਤੂੰ ਚੁੱਪ ਰਹਿ ਯਾਰ। ਆਪੇ ਆਪ ਸਰਪੰਚ ਸਾਹਿਬ ਬੈਠੇ ਨੇ, ਸਰਪੰਚ ਸਾਹਿਬ ਬੈਠੇ ਆ, ਸਰਪੰਚ ਸਾਹਿਬ ਬੈਠੇ ਆ।
ਹੂੰ ਉਹ ਇਹਨਾਂ ਅਨਪੜ੍ਹ ਟੋਲੇ ਨੂੰ ਸਰਪੰਚ ਦੀ ਇੱਜ਼ਤ ਦਾ ਨਹੀਂ ਪਤਾ ਇਹਨਾਂ ਨੂੰ।
ਹਾਂ, ਇਹ ਕੋਈ ਮੈਂਬਰ ਨਹੀਂ,
ਹਾਂ
ਸੱਚ ਮੈਂ ਤਾਂ ਮੈਂ ਤਾਂ ਭੁੱਲੇ ਹੀ ਬੈਠਾ ਸੀ, ਮੈਂ ਗੁੱਸਾ ਕਰਨਾ,
ਠੀਕ ਹੈ ਨਾ? ਹਾਂ
ਨਹੀਂ
ਹੂੰ
ਇਹ ਬਹੁਤ ਪੁੱਠਾ ਬੋਲ ਕੇ
ਸਰਪੰਚਾ,
ਪੁੱਠਾ
ਆ।
ਅੱਛਾ ਡਰਾਮਾ ਸਰਪੰਚਾ, ਡਰਾਮਾ ਡਰਾਮਾ ਸਰਪੰਚਾ।
ਬੋਲਦਾ ਹੈ। ਹੂੰ
ਸਰਪੰਚ ਉਵੇਂ ਨਿਬੇੜਨਾ, ਉਵੇਂ ਨਿਬੇੜਨਾ ਜਿਵੇਂ ਤੈਨੂੰ ਕਿਹਾ
ਹਾਂ ਹਾਂ, ਠੀਕ ਹੈ।
ਹੂੰ
ਹਾਂ,
ਉਵੇਂ।
ਇਹ ਡਰਮ ਡਰਮ ਕੀ ਹੈ ਲਾਈ ਹੈ?
ਹੂੰ,
ਆ ਡਰਮ ਡਰਮ ਕੀ ਲਾਈ ਹੈ ਇਹ ਤਾਂ ਹੈ?
ਓਏ ਤਾਂ ਆਏ ਆ।
ਇਹ ਆਏ ਕਹਿੰਦਾ ਵੀ ਡਰਾਮਾ ਨਹੀਂ ਕਰਦਾ ਮੈਂ।
ਹਾਂ, ਡਰਾਮਾ।
ਅੱਛਾ ਠੀਕ ਹੈ,
ਅੱਛਾ
ਹਾਂ,
ਠੀਕ ਹੈ,
ਹਾਂ,
ਅੱਛਾ ਅੱਛਾ, ਠੀਕ ਹੈ।
ਡਰਾਮਾ ਕਰਨਾ ਵੀ ਨਹੀਂ ਤੂੰ।
ਠੀਕ ਹੈ।
ਨਹੀਂ ਕਰਦਾ ਨਹੀਂ
ਹਾਂ,
ਹਾਂ
ਮੈਂ ਬਾਈ।
ਆੜਾ ਰੋਕੇ ਜੇ ਦਿਖਾਉਂਦਾ ਹੈ।
ਹਾਂ,
ਨਵੇੜੇਗਾ ਭਾਈ।
ਔਰ
ਆ ਖੁੰਡੇ ਦੇ
ਆ ਡਰਾਮੇ
ਆ ਆ ਦੇਖ
ਦੇਖ
ਡਰਾਮੇ।
ਲਾ, ਦੇਖ ਲਾ,
ਦੇਖ ਦੇਖ ਲੈ ਲੈ।
ਹਾਂ,
ਚੱਲ ਚੁੱਪ ਹੋ, ਕੋਈ ਨਾ, ਚੁੱਪ ਹੋ ਜਾ, ਚੁੱਪ ਹੋ ਜਾ, ਚੁੱਪ ਹੋ ਜਾ।
ਠੀਕ ਹੈ।
ਲੈ ਪਾਣੀ ਮੁੱਕ ਵੀ ਗਿਆ ਦਾ।
ਐਡਾ ਬੇਸ਼ਰਮਾ ਸਾਲਾ, ਸਕਿੰਟ ਚ ਚੁੱਪ।
ਹਾਂ
ਹਾਂ,
ਤੇ ਦੱਸ ਬਾਈ ਕਿਵੇਂ ਕਰੀਏ ਫਿਰ ਇਹਦਾ?
ਤੂੰ ਦੱਸ, ਸਾਂਝਾ ਬੰਦਾ ਤੂੰ, ਜਿਵੇਂ ਲੋਟ ਆਉਂਦਾ ਉਵੇਂ ਕਰਦੀ।
ਨਹੀਂ ਭਾਈ ਦੇਖ ਦੇਖ
ਨਹੀਂ,
ਨਹੀਂ ਸਰਪੰਚ ਆ।
ਭਾਈ, ਤੇਰੀ ਚੀਜ਼ ਹੈ ਆ, ਕੀ ਕਹਿਣੀ ਹੁੰਦੀ ਹੈ।
ਹੂੰ ਨਹੀਂ, ਆਪਣਾ ਪਰਚਾ ਦਿੱਤਾ ਪਿਆ, ਆਪੇ ਦੋਨੇ ਦੋਨੇ ਇੱਥੇ ਬੈਠੇ ਰਹਿਣਗੇ।
ਹਾਂ, ਤੇਰੀ ਭਾਈ ਪਰਚਾ ਵੀ ਚੀਜ਼ ਹੀ ਹੈ। ਹਾਂ, ਬੈਠੇ ਰਹਿਣਗੇ।
ਨਹੀਂ ਸਰਪੰਚਾ, ਸਾਡਾ ਘਰ ਹੀ ਰੁੱਜੂ ਜਮਾ, ਇੰਨਾ ਪੈਸਾ ਫੂਕੇ ਜਵਾਕ ਤੇ, ਠੀਕ
ਆ ਲੈ ਭਾਈ, ਤੂੰ ਕਰ ਲੈ ਭਰਾਵਾ ਆਪੇ।
ਹੂੰ ਹੂੰ
ਹੈ, ਬਗਾਨੀ ਦੀ ਤੋਰੀ ਹੈ ਯਾਰ, ਠੀਕ ਹੈ, ਉਹਨਾਂ ਦੇ ਵੀ ਸਾਨੂੰ ਮਿਹਣੇ ਸਾਰੀ ਉਮਰ ਵੱਜਣਗੇ ਸਰਪੰਚਾ, ਠੀਕ ਹੈ। ਤੇ ਬਾਬਾ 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 ਬਾਬਾ
ਉਹ ਪੁੱਤ ਪਹਿਲਾਂ ਸੋਚ ਲਿਆ ਕਰੋ ਕੋਈ ਇਹ ਪੁੱਠੇ ਕੰਮ ਕਰ ਦੋ, ਹੱਕ ਨਹੀਂ ਬਣਦਾ ਸਰਪੰਚ ਆ ਯਾਰ।
ਨਹੀਂ, ਸਹੀ ਹੈ, ਠੀਕ ਹੈ, ਠੀਕ ਹੈ ਭਾਈ ਗੱਲ।
ਹੂੰ
ਬਾਬਾ, ਐ ਨਾ ਕਰ, ਐ ਨਾ ਕਰ, ਤੇਰੇ ਮੁੰਡਿਆਂ ਵਰਗੇ ਆ। ਤੂੰ ਤੂੰ ਵੀ ਰੱਬ ਨੂੰ ਜਾਣ ਦੇਣੀ ਆ ਚਾਰ ਦਿਨਾਂ ਨੂੰ।
ਹੂੰ
ਤੇਰੀ ਤੂੜੀ ਦੀ ਕੀ ਗੱਲ ਹੈ ਯਾਰ, ਮੈਂ ਤੋਂ ਕੁਆਂਟਲ ਤੂੜੀ ਦੇ ਪੈਸੇ ਲੈਣਾ ਆਪਦੇ, ਪਰ ਗੱਲ ਨਿਬੇੜ ਆਪਣੀ।
ਉਹ ਪੈਸੇ ਦੀ ਪੈਸੇ ਦੀ ਗੱਲ ਨਹੀਂ, ਚੋਰੀ ਦੀ ਆ।
ਗੱਲ ਪੈਸਿਆਂ ਦੀ ਨਹੀਂ, ਗੱਲ ਚੋਰੀ ਦੀ ਹੈ।
ਹਾਂ,
ਹੁਣ ਇੱਥੇ ਨੀਵੀਂ ਨੀਵੀਂ ਪਾਲਾ ਨਾ, ਅੱਖਾਂ ਜੱਖਾਂ ਬੁਲਾ ਇਹਨਾਂ ਦੇ, ਫਿਰ ਇਹਨਾਂ ਨੂੰ
ਹੂੰ ਹਾਂ ਹਾਂ
ਹੋਰ ਨਹੀਂ ਵੀ ਪਾ।
ਚੜਾ।
ਹਾਂ
ਹਾਂ,
ਹੁਣ ਮੈਂ ਪਤਾਲ ਚ ਵੜਦਾ ਯਾਰ ਸਰਪੰਚਾ, ਨੀਵੀਂ ਨੀਵੀਂ ਮੇਰੀ ਤਾਂ ਪਈ ਗਈ, ਮੈਂ ਤੁਹਾਡੇ ਘਰੇ ਆ ਗਿਆ।
ਉਹ ਸਾਨੂੰ ਪਤਾਲ ਚ ਵਾੜਤਾ ਸਾਨੂੰ, ਤੂੰ ਨਹੀਂ ਵੜਿਆ।
ਉਹਦੇ ਬਾਰੇ ਸੋਚ ਲੈ, ਹਲੇ ਵੀ
ਤੁਹਾਨੂੰ ਹਾਂ,
ਹਾਂ
ਤੈਨੂੰ ਪੰਚਾਇਤ ਦੇ ਵਿੱਚ ਗੱਲ ਕਰਨ ਦੀ ਅਕਲ ਨਹੀਂ।
ਇਹਦਾ ਜਵਾਕ ਦਾ ਸੋਚਦੇ, ਤੇਰੇ ਮੂੰਹ ਨੂੰ ਇਹਦੇ ਮੂੰਹ ਨੂੰ ਆਏ ਆ,
ਹਾਂ, ਮੈਨੂੰ ਪਤਾਲ ਚ ਵਾੜਤਾ ਤੂੰ।
ਹਾਂ,
ਇੱਥੇ ਨਹੀਂ ਆਉਂਦੇ ਅਸੀਂ।
ਹਾਂ,
ਤੇਰੇ ਮੂੰਹ ਨੂੰ ਤਾਂ ਇਹਦੇ ਮੂੰਹ ਨੂੰ ਆ ਸਕਦਾ, ਦੇਖੀ ਮੂੰਹ।
ਇਹਦੇ ਮੂੰਹ ਨੂੰ ਕੌਣ ਆਉਂਦਾ ਹੈ?
ਗਧਾ ਨਹੀਂ ਆਖੇ ਲੱਗਦਾ।
ਹਾਂ
ਨਹੀਂ ਤਾਂ ਤੈਨੂੰ ਤਾਂ ਜੇਲ੍ਹ ਤੇ ਖਾਈ ਲਈ ਸੀ ਬਈ।
ਹਾਂ, ਚੱਲ ਕਿਵੇਂ ਕਰਨਾ
ਉਹਦਾ ਖਸਮ ਭਾਲੂ ਜਾ।
ਹਾਂ,
ਨਿਬੇੜਨਾ ਹੈ?
ਸਰਪੰਚਾ, ਮੈਂ ਨੀਵਾਂ ਹੋ ਕੇ ਘਰੇ ਆਇਆ।
ਉਹ ਮੈਂ ਨਿਬੇੜ ਦੇ ਸਰਪੰਚ, ਜਿਵੇਂ ਤੈਨੂੰ ਕਿਹਾ।
ਹਾਂ, ਕਿਆ ਕੋਈ ਗੱਲ ਹੋਈ ਹੋ ਤੁਹਾਡੀ?
ਇਹ ਆ ਇਹ ਤਾਂ ਭਾਈ ਦੇਖ ਮੁੰਡਿਆ ਬਈ ਗੱਲ,
ਅੱਠ ਹਜ਼ਾਰ ਤੋਂ ਘੱਟ ਤਾਂ ਨਿਬੇੜਨਾ ਹੀ ਨਹੀਂ ਆਪਾਂ।
ਜਾਂ ਤਾਂ ਇਹ ਕਹਿੰਦੇ ਸੱਠ ਹਜ਼ਾਰ ਰੁਪਿਆ ਦੇ ਦਿਓ, ਤੇ ਜਾਂ ਭਾਈ ਜੇ ਸੱਠ ਹਜ਼ਾਰ ਰੁਪਿਆ ਹੈ ਨਹੀਂ,
ਕੋਈ ਦੇ ਨਵੇ ਦੇ ਲੈ ਕੇ ਨਿਬੇੜ ਦੋ।
ਹਾਂ
ਕਹਿੰਦੇ ਚਲੋ ਫੇਰ ਵੀ ਆਪਦੇ ਬੰਦੇ ਆ, ਜਾਂ ਤਾਂ ਸੱਠ ਹਜ਼ਾਰ ਰੁਪਿਆ ਦੇ ਦਿਓ।
ਹਾਂ
ਜੇ ਸੱਠ ਹਜ਼ਾਰ ਰੁਪਿਆ ਨਹੀਂ, ਕਹਿੰਦੇ ਚਲੋ ਭਾਈ ਪਿੰਡ ਦੇ ਬੰਦੇ, ਕਈ ਵਾਰੀ ਨਹੀਂ ਹੁੰਦਾ, ਬਾਹਰ ਜਾਣਾ ਮੁੰਡੇ ਨੇ, ਤੇ ਆਹ ਬੰਦਾ ਕੰਮ ਤੇ ਲਾ ਦਿਓ।
ਹਾਂ।
ਆ ਯਾਰ ਕੰਮ ਤੇ ਸਰਪੰਚਾ ਕਿਵੇਂ ਲਾ ਦੇ ਯਾਰ, ਜ਼ਿਮੀਂਦਾਰਾਂ ਦਾ ਮੁੰਡਾ ਯਾਰ, ਤੂੰ ਹੀ ਸੋਚ ਲਓ ਸਾਡੀ ਕੋਈ ਇੱਜ਼ਤ ਨਹੀਂ ਯਾਰ।